ਜੇ ਅੱਜ ਆਪਾਂ ਜਿੱਤ ਬਾਰੇ ਸੋਚਦੇ ਹਾਂ ਨਾ ਵੀ ਅਸੀਂ ਤਗੜੇ ਹੋ ਜਾਈਏ, ਆਹ ਚੀਜ਼ ਖਾ ਲਈਏ, ਆਹ ਖਾ ਲਈਏ, ਤਗੜੇ ਹੋਣਾ ਹੈ, ਠੀਕ ਹੈ ਨਾ। ਅੱਜ ਜਵਾਨੀ ਹੈ, ਅੱਜ ਆਪਾਂ ਇਹ ਚੀਜ਼ਾਂ ਕਰੀ ਜਾਂਦੇ ਹਾਂ, ਇਹਦਾ ਰਿਜ਼ਲਟ ਆਪਾਂ ਨੂੰ, ਆਪਾਂ ਇਹ ਵੀ ਸੋਚਣਾ ਵੀ ਆਪਾਂ ਅਗਾਂਹ ਆਪਦਾ ਵਿਆਹ ਵੀ ਕਰਾਉਣਾ ਹੈ, ਪਰਿਵਾਰ 'ਚ ਵੀ ਵਿਚਰਨਾ, ਬੱਚੇ ਵੀ। ਜੇ ਆਪਾਂ ਇੰਨੀ ਗੱਲ ਲੰਮੀ ਸੋਚਾਂਗੇ ਤੇ ਆਪਾਂ ਇੱਦਾਂ ਦੀ ਗਲਤੀ ਨਹੀਂ ਕਰਾਂਗੇ।
ਹੂੰ। ਪਹਿਲੀ ਵੀਡੀਓ ਕੀਤੀ ਉਸਤਾਦ ਦੀ, ਉਦੋਂ ਉਸਤਾਦ ਜੀ ਦਾ ਨਾ ਡਾਇਲਸਿਸ ਹੋ ਰਿਹਾ ਸੀਗਾ ਤੇ ਉਦੋਂ ਭਰਾਵਾਂ ਨੇ ਸਪੋਰਟ ਵੀ ਚਲੋ ਕੀਤੀ ਆ, ਅਰਦਾਸਾਂ ਵੀ ਕੀਤੀਆਂ ਤੇ ਉਹ ਅਰਦਾਸਾਂ ਦੇ ਸਦਕਾ ਹੀ ਅੱਜ ਭਲਵਾਨ ਜੀ ਤੰਦਰੁਸਤ ਆ ਪੂਰੇ। ਇਹਨਾਂ ਦਾ ਟਰਾਂਸਪਲਾਂਟ ਹੋ ਗਿਆ ਸਕਸੈਸਫੁਲੀ ਤੇ ਆਪਣੇ ਪਰਿਵਾਰ 'ਚ ਬੈਠੇ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਉਸਤਾਦ ਜੀ, ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਉਹਨਾਂ ਨੂੰ ਕੀ ਬਲਕਿ ਕੁਝ ਕਹਿਣਾ ਚਾਹੁੰਦੇ ਤੁਸੀਂ?
ਆਪਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਉਹਨਾਂ ਲਈ ਬਹੁਤ ਬਹੁਤ ਧੰਨਵਾਦ। ਆਪਣੇ ਕੋਲ ਸ਼ਬਦ ਹੀ ਨਹੀਂ ਹੈਗੇ ਵੀ ਆਪਾਂ ਭੈਣ ਭਰਾਵਾਂ ਨੂੰ ਕਿ ਕਿੱਦਾਂ ਧੰਨਵਾਦ ਕਰੀਏ। ਇਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਆਪਣੇ ਲਈ ਅਰਦਾਸਾਂ ਕੀਤੀਆਂ, ਉਹਨਾਂ ਦੀਆਂ ਅਰਦਾਸਾਂ ਕੰਮ ਆਈਆਂ, ਗੁਰੂ ਰਾਮਦਾਸ ਨੇ ਸੁਣੀਆਂ ਅਰਦਾਸਾਂ ਤੇ ਆਪਾਂ ਹੁਣ ਤੰਦਰੁਸਤ ਹਾਂ ਉਹਨਾਂ ਦੀ ਕਿਰਪਾ ਨਾਲ।
ਵਿੱਚੋਂ ਵਿੱਚ ਨਾ ਤੁਸੀਂ ਟੈਨਸ਼ਨ ਦੇ ਵਿੱਚ ਵੀ ਆ ਗਏ ਸੀ, ਕਿਉਂਕਿ ਨਾ ਇੱਕ ਦੋ ਕਮੈਂਟ ਵਿੱਚੋਂ ਨੈਗੇਟਿਵ ਵੀ, ਚਲੋ ਕੋਈ ਆਪਣੇ ਪਿੰਡ ਦੇ ਭਰਾ ਹੁੰਦੇ ਆ ਹਨਾ, ਨੈਗੇਟਿਵ ਕਮੈਂਟ ਕਰ ਦਿੰਦੇ ਆ।
ਉਹ ਚੱਕਰ
ਮੈਂ ਤੁਹਾਨੂੰ ਇਹੀ ਕਿਹਾ ਸੀ ਵੀ ਤੁਸੀਂ ਕਮੈਂਟ ਵੱਲ ਨਾ ਦੇਖੋ, ਬਸ ਜਿਹੜੀਆਂ ਅਰਦਾਸਾਂ ਵਾਸਤੇ ਜਿਹੜੇ ਲੋਕ ਕਮੈਂਟ ਕਰਦੇ ਆ, ਆਪਣੇ ਭਰਾ ਪ੍ਰਦੇਸਾਂ 'ਚ ਬੈਠੇ ਆ ਹਨਾ।
ਭ ਇੱਦਾਂ ਦਾ ਭਾਜੀ ਬਾਬੇ ਨਾਨਕ ਨੂੰ ਵੀ ਚੰਗਾ ਨਹੀਂ ਕਿਸੇ ਗਿਣਿਆ।
ਹੂੰ
ਜੇ ਮੇਰਾ ਕੋਈ ਹਜ਼ਾਰ ਕਮੈਂਟ ਆਇਆ ਤਾਂ ਵਿੱਚੋਂ ਦੋ ਕਮੈਂਟ ਮਾੜੇ ਆ ਗਏ ਆ, ਕੋਈ ਗੱਲ ਨਹੀਂ, ਪਰ ਆਪਾਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਮਾੜੇ ਚੰਗੇ ਕਮੈਂਟ ਕੀਤੇ।
ਹੂੰ ਹੂੰ
ਫਿਰ ਕਿਹੜੀ ਗੱਲ ਆ ਨਾ, ਜਦੋਂ ਬੰਦੇ 'ਤੇ ਭੀੜ ਬਣਦੀ ਆ, ਦੁਨੀਆ ਅਫਸੋਸ ਵੀ ਕਰਦੀ ਆ ਵੀ ਮਾੜਾ ਹੋਇਆ ਨਾ ਵੀ ਭਰਾ ਨਾਲ, ਅਤੇ ਹੱਸਣ ਵਾਲੇ ਵੀ ਹੁੰਦੇ ਆ।
ਹੂੰ।
ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਗੁਰੂ ਰਾਮਦਾਸ ਦਾ ਸਾਥ ਚਾਹੀਦਾ।
ਉਸਤਾਦ, ਮੈਂ ਨਾ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਰਦਾ, ਜਿਹੜਾ ਪਲੇਅਰ ਹੁੰਦਾ ਨਾ ਵੀ ਉਹ ਗਰਾਊਂਡਾਂ ਦੇ ਵਿੱਚ ਹੀ ਮਤਲਬ ਕਿ ਖੇਡਦਾ ਸਾਰਿਆਂ ਨੂੰ ਵਧੀਆ ਲੱਗਦਾ, ਲੋਕ ਤਾੜੀਆਂ ਵਜਾਉਂਦੇ ਆ।
ਹਾਂਜੀ, ਹੁਣ ਪ ਬਿਲਕੁਲ ਤੁਹਾਡੀ ਗੱਲ ਸਹੀ ਆ।
ਹੂੰ
ਜਦੋਂ ਸਾਰੇ ਪਲੇਅਰ ਨੰਬਰ ਲੈਂਦਾ ਨਾ, ਪਲੇਅਰ ਜਦ ਨੰਬਰ ਲੈਂਦਾ ਹੈ ਤਾਂ ਸਾਰੇ ਕਹਿੰਦੇ ਵੀ ਬੜਾ ਵਧੀਆ, ਪਰ ਉਹ ਨੰਬਰ ਲੈਣ ਦੇ ਪਿੱਛੇ ਉਹਨੇ ਸਰੀਰ ਦੀ ਤਿਆਰੀ ਕਿਵੇਂ ਕੀਤੀ ਆ, ਕਿਹੜੀ ਕਿਹੜੀ ਉਹਨੇ ਘਾਲਣਾ ਘਾਲੀ ਆ, ਇਹ ਕਿਸੇ ਨੂੰ ਨਹੀਂ ਪਤਾ।
ਹੂੰ ਹੂੰ ਹੂੰ
ਉਹ ਕੀ ਕਰਦਾ ਹੈ, ਕਿੰਨੇ ਵਜੇ ਉੱਠ ਕੇ ਤੜਕੇ ਮਿਹਨਤ ਕਰਦਾ, ਕਿੰਨੇ ਵਜੇ ਡਾਈਟ ਖਾਂਦਾ ਹੈ, ਕਿੱਦਾਂ ਡਾਈਟ ਖਾਂਦਾ।
ਹੂੰ ਹੂੰ।
ਚਲੋ ਜਿਹੜੇ ਘਰੋਂ ਸੁਖੀ ਉਹਨਾਂ ਤੇ ਖਾ ਹੀ ਲੈਣੀ, ਜਿਹੜੇ ਵਿਚਾਰੇ ਘਰੋਂ ਨਹੀਂ ਸੁਖੀ ਹੈਗੇ ਹੈ ਨਾ, ਗਰੀਬ ਆ, ਉਹਨਾਂ ਨੂੰ ਪੁੱਛ ਕੇ ਵੇਖੋ ਭਾਜੀ ਉਹਨਾਂ ਨੇ ਕਿੱਦਾਂ ਆਪਦੀ ਡਾਈਟ ਖਾਣੀ ਆ।
ਹਾਂਜੀ। ਹੂੰ
ਹੁਣ ਮੈਂ ਤੁਸੀਂ ਯਕੀਨ ਮੰਨਿਓ, ਇੱਕ ਨਾ ਮੈਂ ਪੇਜ 'ਤੇ ਨਾ ਵੇਖਿਆ, ਮੁੰਡਾ ਵਿਚਾਰਾ ਕਹਿੰਦਾ, ਉਹ ਰੋ ਕੇ ਪਹਿਲਾਂ ਤਾਂ ਉਹਨੇ ਕਿਹਾ ਭਾਜੀ ਆਪਾਂ ਨੂੰ ਕੋਈ ਪੁੱਛਦਾ ਹੀ ਨਹੀਂ ਗਾ।
ਹੂੰ
ਵੀਡੀਓ ਵੇਖੀ ਮੈਂ ਤੇ ਕਮੈਂਟ ਵੀ ਕੀਤਾ, ਵੀਰੇ ਤੂੰ ਹੌਸਲਾ ਰੱਖ, ਗੁਰੂ ਰਾਮਦਾਸ ਵਾਹਿਗੁਰੂ ਕਿਰਪਾ ਕਰਨਗੇ। ਉਹਦੇ 'ਚ ਉਹ ਵਿਚਾਰਾ ਪਤਾ ਕੀ ਕਹਿੰਦਾ ਪਿਆ, ਉਹ ਕਹਿੰਦਾ ਪਿਆ ਯਾਰ ਆਪਾਂ ਅਸਲੋਂ ਜ਼ੀਰੋ ਹੋ ਗਏ, ਡਾਊਨ ਹੋ ਗਏ, ਆਪਾਂ ਨੂੰ ਕੋਈ ਪੁੱਛਦਾ ਹੀ ਨਹੀਂ ਪਿਆ। ਸ਼ਾਇਦ ਤੁਸੀਂ ਵੀ ਦੇਖੀ ਹੋਵੇ ਵੀਡੀਓ, ਇੰਸਟਾਗ੍ਰਾਮ ਤੇ ਪਈ ਹੋਈ, ਤੇ ਆਪਾਂ ਅਸਲੋਂ ਜ਼ੀਰੋ ਹੋ ਗਏ।
ਹਾਂਜੀ ਹਾਂਜੀ ਹਾਂਜੀ। ਹੂੰ
ਵਿਚਾਰਾ ਇੰਨੀ ਇੰਨੀ ਗੱਲ ਕਹਿੰਦਾ, ਇੱਦਾਂ ਰੋਣ ਲੱਗ ਪਿਆ। ਮੇਰਾ ਨਾ ਤੁਸੀਂ ਯਕੀਨ ਮੰਨਿਓ, ਮੇਰੇ ਤੇ ਆ ਮਾੜਾ ਸਮਾਂ ਆਇਆ ਸੀ ਨਾ, ਮੈਨੂੰ ਆਪਦਾ ਸਮਾਂ ਚੇਤੇ ਆ ਗਿਆ ਤੇ ਮੇਰਾ ਨਾ ਦਿਲ ਹੀ ਉਹਦੇ ਨਾਲ ਹੀ ਰੋਣ ਲੱਗ ਪਿਆ ਵੀ ਯਾਰ ਹਨਾ ਇਹ ਗਰੀਬ ਬੰਦਾ ਹੈ।
ਹੂੰ।
ਇਹ ਕਹਿੰਦਾ ਕਹਿੰਦਾ ਸੱਚ ਉਹ ਕਹਿੰਦਾ ਵੀ ਰੱਜਿਆਂ ਨੂੰ ਰਜਾਈ ਜਾਂਦੇ ਭਾਜੀ, ਅਸੀਂ ਮਾੜੇ ਹਾਂ।
ਉਹ ਮੇਰੇ ਵਾਲੀ ਵੀਡੀਓ ਹੀ ਸੀ ਉਹ।
ਅੱਛਾ ਅੱਛਾ, ਤੁਹਾਡੇ ਵਾਲੀ ਵੀ ਤੇ ਮਤਲਬ ਵੀ ਰੱਜਿਆਂ ਨੂੰ ਹੋਰ ਰਜਾਈ ਜਾਂਦੇ, ਸਾਨੂੰ ਗਰੀਬਾਂ ਨੂੰ ਕੋਈ ਪੁੱਛਦਾ ਹੀ ਨਹੀਂ, ਆਪਾਂ ਜਮਾਂ ਹੀ ਜ਼ੀਰੋ ਹੋ ਗਏ ਹਾਂ ਯਾਰ ਹਨਾ।
ਹਾਂ ਹਾਂ। ਹੂੰ ਹੂੰ
ਵੀ ਨਾਲ ਹੀ ਰੋਣ ਲੱਗ ਪਿਆ। ਦੱਸੋ ਵੀ ਇਹ ਇੱਕ ਪਲੇਅਰ ਨੇ ਇੰਨੀ ਗੱਲ ਕਹੀ ਆ, ਤੇ ਆਪਾਂ ਇਹ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਚਲੋ ਤਗੜਿਆਂ ਨੂੰ ਤਾਂ ਰਜਾਉਣ ਦਾ ਕੀ ਫਾਇਦਾ, ਜਿਹੜੇ ਤਗੜਿਆਂ ਨੂੰ ਤੁਸੀਂ ਰਜਾਈ ਜਾਂਦੇ ਆ। ਚਲੋ ਵਿਚਾਰਾ ਜਿਹੜੇ ਮਾੜੇ ਇਹੋ ਜਿਹੇ ਜਿਨ੍ਹਾਂ ਨੂੰ ਕਿਰਾਇਆ ਨਹੀਂ ਮਿਲਦਾ ਟੂਰਨਾਮੈਂਟਾਂ 'ਤੇ, ਮੈਂ ਟੂਰਨਾਮੈਂਟਾਂ ਵਾਲੀਆਂ ਕਮੇਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਉਹ ਵੀ ਭਰਾ ਜਿਹੜੇ ਨਿੱਕੇ ਮੁੰਡੇ ਆ ਜਿਹੜੇ ਇੱਦਾਂ ਖੇਡਦੇ ਆ, ਉਹ ਤਾਂ ਹੀ ਸਟਾਰ ਬਣਨਗੇ ਜੇ ਉਹ ਖੇਡਣਗੇ, ਉਹਨਾਂ ਨੂੰ ਖੁਰਾਕ ਮਿਲੂਗੀ, ਅਤੇ ਉਹਨਾਂ ਵਿਚਾਰਿਆਂ ਨੂੰ ਕਿਰਾਇਆ ਵੀ ਨਹੀਂ ਦਿੰਦੇ ਕਈ ਕਮੇਟੀਆਂ ਵਾਲੇ। ਅਤੇ ਪਲੇਅਰਾਂ ਨੂੰ ਵੀ ਸਾਰਿਆਂ ਨੇ ਸੁਪਰਸਟਾਰਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਨਾ ਸਾਰਾ ਮਤਲਬ ਕਰੀ ਜਾਈਏ, ਗਰੀ ਇਹ ਜਿਹੜੇ ਗਰੀਬ ਨਵੇਂ ਆ ਇਹਨਾਂ ਦਾ ਵੀ ਸੋਚੀਏ, ਇਹਨਾਂ ਦੀ ਵੀ ਬਾਂਹ ਫੜੀਏ, ਤਾਂ ਹੀ ਉਹ ਵਿਚਾਰੇ ਅੱਗੇ ਜਾਣਗੇ।
ਹੂੰ। ਤੇ ਉਸਤਾਦ ਇਹ ਗੱਲ ਪੁੱਛ, ਗਰਾਊਂਡ ਦੀ ਕਿੰਨੀ ਕੁ ਯਾਦ ਆਉਂਦੀ ਆ?
ਗਰਾਊਂਡ ਦੀ ਤਾਂ ਯਾਰ ਜਦੋਂ ਉੱਥੋਂ ਮੈਂ ਲੰਘਦਾ ਨਾ, ਦਿਲ ਕਰਦਾ ਉੱਡ ਕੇ ਗਰਾਊਂਡ ਕੋਲੇ ਚਲੇ ਜਾਈਏ, ਪਰ ਕੀ ਕਰੀਏ ਮਜਬੂਰੀਆਂ।
ਹਾਂ। ਅੱਛਾ।
ਹੁਣ ਡਾਕਟਰਾਂ ਨੇ ਕਹਿ ਦਿੱਤਾ ਤੂੰ ਖੇਡਣਾ ਨਹੀਂ।
ਹੂੰ
ਡਾਕਟਰ ਜੇ ਕਹਿ ਵੀ ਦਿੰਦੇ ਨਾ ਨਹੀਂ ਖੇਡਣਾ, ਮੈਂ ਤਾਂ ਵੀ ਖੇਡ ਲੈਣਾ ਸੀ ਦੁਬਾਰਾ, ਪਰ ਮੇਰੇ ਘਰ ਦੇ ਨਹੀਂ ਹੁਣ ਮੈਨੂੰ ਨਿਕਲਣ ਦਿੰਦੇ ਕਿਸੇ ਪਾਸੇ।
ਹੂੰ ਹੂੰ।
ਇਹਨਾਂ ਬੈੱਡ ਨਾਲ ਪੱਕਾ ਹੀ ਬੱਧਾ ਆਇਆ, ਥੱਲੇ ਜਾਣਾ ਹੈ ਤੇ ਪੁੱਛ ਕੇ ਜਾਣਾ ਇਹਨਾਂ ਨੂੰ ਵੀ ਥੱਲੇ ਚਲੇ ਜਾ।
ਅੱਛਾ।
ਉਹ ਕਹਿੰਦੇ ਅਸੀਂ ਬੜੇ ਔਖੇ ਹੋ ਗਏ, ਤੇਰਾ ਕਿਰਾਇਆ ਬੜਾ ਔਖਾ ਟਾਈਮ ਵੇਖਿਆ ਤੇ ਤੂੰ ਲੈ।
ਸਹੀ ਗੱਲ ਆ ਉਸਤਾਦ।
ਮੈਂ ਦੋ ਦੋ ਤਿੰਨ ਵਾਰੀ ਗਿਆ ਇੱਕ ਨਾ, ਮਤਲਬ ਬਾਈ ਉਹਨਾਂ ਨੂੰ ਮਿਲਣ ਗਿਆ, ਕੋਈ ਉਹਨਾਂ ਨੇ ਅਹੁਦਾ ਦਿੱਤਾ ਸੀ ਅਤੇ ਉਹ ਵੀ ਮੈਂ ਬੜੇ ਧਿਆਨ ਨਾਲ ਆਪਦਾ ਸੈਨੇਟਾਈਜ਼ਰ ਕੋਲ ਰੱਖ ਕੇ, ਦੋ ਇੱਕ ਮਾਸਕ ਨਹੀਂ, ਮੈਂ ਤਿੰਨ ਤਿੰਨ ਮਾਸਕ ਪਾ ਕੇ ਜਾਂਦਾ।
ਹੂੰ ਹੂੰ ਹੂੰ
ਜੇ ਕਿਤੇ ਜਾਵਾਂ ਵੀ ਜਾਂ ਮੈਂ ਮਤਲਬ ਜ਼ਰੂਰੀ ਮੈਨੂੰ ਜਾਣਾ ਪੈਂਦਾ ਟੈਸਟ ਕਰਾਉਣ ਆਪਦੇ, ਕਦੀ ਮੋਗੇ ਕਰਾਉਣਾ, ਇੱਥੇ ਲਾਗੇ ਸਾਡੇ ਲਾਲ ਪਿੱਥ ਹੈ ਨਹੀਂ, ਮੋਗੇ ਕਰਾਉਣ ਜਾਣਾ ਪੈਂਦਾ ਮਤਲਬ।
ਹੂੰ ਹੂੰ। ਹਾਂਜੀ ਹਾਂਜੀ। ਬਟ ਆਪਣੇ ਉਸਤਾਦ ਜੀ ਤੁਸੀਂ ਨਾ ਵੀ ਪੂਰੀ ਪ੍ਰੀਕੌਸ਼ਨ ਵਰਤ ਕੇ ਮਤਲਬ ਕਿ ਐਨ ਵੀ ਆਪਣਾ ਪੂਰਾ, ਕਿਉਂਕਿ ਨਾ ਇਹ ਜਿਹੜਾ ਨਾ ਕਿਡਨੀ ਟ੍ਰਾਂਸਪਲਾਂਟ ਤੋਂ ਬਾਅਦ ਦਾ ਜਿਹੜਾ ਹੁੰਦਾ ਪੀਰੀਅਡ, ਉਹ ਨਾ ਇਨਫੈਕਸ਼ਨ ਜਿਹੜੀ ਹੁੰਦੀ ਆ ਇੱਕ ਇੱਕ ਦੂਜੇ ਤੋਂ, ਜਿੱਦਾਂ ਆਪਾਂ ਚਾਹੇ ਕਿਸੇ ਨਾ ਤੰਦਰੁਸਤ ਨੂੰ ਵੀ ਮਿਲਦੇ ਆ, ਉਹਦੇ 'ਚ ਜਿਹੜੇ ਬੈਡ ਮਤਲਬ ਕਿ ਜਿਹੜੇ ਕੀਟਾਣੂ ਹੁੰਦੇ ਆ, ਉਹ ਮਤਲਬ ਕਿ ਜ਼ਿਆਦਾ ਆਪਣੀ ਬੋਡੀ ਨੂੰ ਲੱਗਦੇ ਆ।
ਹਾਂਜੀ ਹਾਂਜੀ, ਗੱਡੀ 'ਚ ਹੀ ਮੈਂ ਬੈਠੇ ਰਹਿਣਾ, ਜ਼ਿਆਦਾ ਭੀੜ ਵਾਲੀ ਥਾਂ 'ਤੇ ਨਹੀਂ ਜਾਂਦਾ। ਹਾਂਜੀ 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 ਹਾਂਜੀ, ਬਿਲਕੁਲ। ਉਹ ਮੈਂ ਭਾਜੀ ਤੁਸੀਂ ਯਕੀਨ ਕਰਿਓ, ਮੈਂ ਕਮਰੇ 'ਚ ਹੀ ਇੱਦਾਂ ਲਾਉਣਾ ਮਾਸਕ, ਮੈਂ ਤਿੰਨ ਮਾਸਕ ਜਾਂ ਦੋ ਪਾਉਣੇ ਆ, ਪਾ ਕੇ ਮੈਂ ਗੱਡੀ 'ਚ ਬਹਿ, ਗੱਡੀ 'ਚ ਵੀ ਮਾਸਕ ਪਾ ਕੇ ਰੱਖਣਾ।
ਹੂੰ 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 ਹੂੰ।
ਜੇ ਕੋਈ ਤੇ ਮਾੜਾ ਮੋੜ ਕੋਈ ਚੀਜ਼ ਜਾਂ ਮਾੜਾ ਜਿਹਾ ਐਂ ਥੱਲੇ ਕੀਤਾ, ਨਾਲ ਹੀ ਉੱਪਰ ਕਰਨਾ, ਮੈਂ ਧਿਆਨ ਨਾਲ ਰੱਖਦਾ, ਕਿਉਂਕਿ ਮੈਂ ਇੰਨੀ ਜ਼ਿਆਦਾ ਤੰਗੀ ਝੱਲੀ ਆ ਤੇ ਹੁਣ ਦੱਸ ਕੀ ਕਰਾਂ, ਵਾਰ-ਵਾਰ ਕਿੱਥੇ ਕਿਡਨੀਆਂ ਮਿਲਦੀਆਂ ਯਾਰ।
ਸਹੀ ਗੱਲ ਆ।
ਬਾਕੀ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਵਧੀਆ ਵਧੀਆ ਕਮੈਂਟ ਕੀਤੇ ਆ, ਕਿਉਂਕਿ ਦਵਾਈ ਨਾਲੋਂ ਜ਼ਿਆਦਾ ਅਰਦਾਸ ਲੱਗਦੀ ਹੈ ਨਾ ਉਸਤਾਦ।
ਹਾਂਜੀ ਬਿਲਕੁਲ ਜੀ, ਦਵਾਈਆਂ ਨਾਲੋਂ ਜ਼ਿਆਦਾ ਉਹ ਆਂਹਦੇ ਦਵਾ ਤੇ ਦਵਾਈ ਤੇ ਦਵਾ, ਦਵਾ ਮਾਲਕ ਅੱਗੇ ਕੀਤੀਆਂ ਕੰਮ ਆਈਆਂ ਭੈਣ ਭਰਾਵਾਂ ਦੀਆਂ।
ਹੂੰ ਹੂੰ ਹਾਂਜੀ ਹਾਂਜੀ।
ਅਤੇ ਬੜਾ ਹੀ ਧੰਨਵਾਦ ਆ ਸਾਰਿਆਂ ਦਾ, ਭੈਣ ਭਰਾਵਾਂ ਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਆਪਣੇ ਲਈ ਸਾਰਾ ਕੁਛ ਕੀਤਾ,
ਹੂੰ। ਤੇ ਬਾਕੀ ਉਸਤਾਦ ਜੀ ਕੋਈ ਆਉਣ ਵਾਲੇ ਪਲੇਅਰਾਂ ਨੂੰ ਅਪੀਲ?
ਹੌਸਲਾ ਦਿੱਤਾ। ਆਉਣ ਵਾਲੇ ਪਲੇਅਰਾਂ ਨੂੰ ਇਹ ਅਪੀਲ ਆ ਵੀ ਚੰਗਾ ਖਾਓ, ਚੰਗੀ ਡਾਈਟ ਖਾਓ, ਦੇਸੀ ਡਾਈਟ ਜਿਵੇਂ, ਅਤੇ ਜਿਵੇਂ ਹੁਣ ਸਾਰੇ ਵੱਡੇ ਭਲਵਾਨ ਮਿਹਨਤ ਲਾਉਂਦੇ, ਉਹ ਅੱਜ ਕੱਲ੍ਹ ਤਾਂ ਭਾਜੀ ਇੰਸਟਾਗ੍ਰਾਮ 'ਤੇ ਸਾਰਾ ਕੁਛ ਵੱਡੇ ਭਲਵਾਨ ਦੱਸੀ ਜਾਂਦੇ ਵੀ ਅਸੀਂ ਕੀ ਕੀ ਡਾਈਟ ਖਾਂਦੇ ਹਾਂ, ਕਿੱਦਾਂ ਅਸੀਂ ਮਿਹਨਤ ਕਰਦੇ ਹਾਂ।
ਹੂੰ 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 ਹਾਂਜੀ ਹਾਂਜੀ।
ਬਸ ਸ਼ੋਰਟਕੱਟ ਨਾ ਅਪਣਾਓ, ਮੈਂ ਤਾਂ ਇਹੀ ਗੱਲ ਕਹਾਂਗਾ। ਮੈਂ ਇੱਕ ਦਿਨ ਨਾ ਬਿੱਟੂ ਚੱਕ ਵਾਲਾ ਮੇਰਾ ਇੰਟਰਵਿਊ ਕਰਨ ਆਇਆ ਸੀ ਅਤੇ ਉਹਨੇ ਨਾ ਸ਼ੋਰਟ ਪਾਇਆ, ਸ਼ੋਰਟ ਜਿਹਾ ਪਾ ਤਾ।
ਹੂੰ ਹੂੰ
ਉਹਦੇ 'ਚ ਨਾ ਦੋ ਤਿੰਨ ਪਲੇਅਰ ਆ, ਜੇ ਉਹ ਮੇਰੀ ਵੀਡੀਓ ਵੇਖਣ ਨਾ, ਮੈਂ ਉਹਦੇ 'ਚ ਇਹ ਗੱਲ ਹੀ ਕਹੀ ਸੀ ਵੀ ਸਾਰੇ ਭੈਣ ਭਰਾਵਾਂ ਨੂੰ ਮਤਲਬ ਗਲਤ ਚੀਜ਼ਾਂ ਨਹੀਂ ਵਰਤ ਕੇ ਨਹੀਂ ਵਰਤਣੀਆਂ ਚਾਹੀਦੀਆਂ, ਸ਼ੋਰਟਕੱਟ ਨਹੀਂ ਅਪਣਾਉਣਾ ਚਾਹੀਦਾ, ਹੈ ਨਾ।
ਹੂੰ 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 ਹੂੰ
ਮੈਂ ਗਲਤੀ ਕੀਤੀ, ਤੁਸੀਂ ਨਾ ਕਰੋ। ਇਹਦੇ 'ਚ ਤੁਸੀਂ ਦੱਸੋ ਮੈਂ ਕੋਈ ਗਲਤ ਗੱਲ ਕਹੀ? ਅਤੇ ਮੈਂ ਕੀ ਕਹਿ ਦਿੰਦਾ, ਹੁਣ ਮੈਂ ਬਿਮਾਰ ਹੋਇਆ, ਤੁਸੀਂ ਵੀ ਇਹ ਵਰਤੀ ਜਾਓ ਚੀਜ਼ਾਂ।
ਹੂੰ
ਫਿਰ ਖੁਸ਼ ਸੀ ਉਹ ਬੰਦੇ। ਉਹਨਾਂ ਤਿੰਨਾਂ ਬੰਦਿਆਂ ਨੇ, ਹੁਣ ਮੈਂ ਨਾਂ ਉਹਨਾਂ ਦਾ ਨਹੀਂ ਲੈਣਾ, ਪਰ ਉਹ ਜੇ ਮੇਰੀਆਂ ਵੀਡੀਓ ਵੇਖਣਗੇ ਨਾ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ। ਮੈਨੂੰ ਕਹਿੰਦੇ ਬਾਈ ਤੈਨੂੰ ਟਰੈਕਟਰ ਵੀ ਕਬੱਡੀ 'ਚੋਂ ਮਿਲਿਆ, ਤੂੰ ਕਬੱਡੀ ਦੀ ਬਦਨਾਮੀ ਕਰਦਾ।
ਹੂੰ।
ਯਾਰ ਇਹ ਕਬੱਡੀ ਦੀ ਬਦਨਾਮੀ?
ਨਹੀਂ ਨਹੀਂ, ਇਹ ਤਾਂ ਤੰਦਰੁਸਤੀ ਵਾਸਤੇ ਹੀ ਆ।
ਇਹ ਤਾਂ ਮੈਂ ਸਿਰਫ ਆਪਦੇ ਭਰਾਵਾਂ ਨਾਲ ਪਿਆਰ ਕਰਕੇ ਇਹ ਗੱਲ ਕਹੀ ਆ ਵੀ ਯਾਰ ਜੋ ਮਰਜ਼ੀ ਆਪਦੀ ਚੀਜ਼ਾਂ ਵਰਤੋ, ਪਰ ਆਪਦੇ ਟੈਸਟ ਟੁਸਟ ਕਰਾਓ।
ਹੂੰ। ਕਿਉਂਕਿ ਉਸਤਾਦ ਜੀ ਮਾਰਕੀਟ ਮਾਰਕੀਟ ਦੇ ਵਿੱਚੋਂ ਚੰਗੀ ਚੀਜ਼ ਵੀ ਮਿਲਦੀ ਆ ਤੇ ਮਾੜੀ ਵੀ ਮਿਲਦੀ ਆ, ਠੀਕ ਹੈ ਨਾ?
ਭਾਜੀ ਅੱਜ ਕੱਲ੍ਹ ਸਾਰਾ ਕੁਛ ਦੋ ਨੰਬਰ ਵਾਲੀ ਚੀਜ਼ਾਂ ਹੀ ਮਿਲਦੀਆਂ ਪਈਆਂ ਮਾੜੀਆਂ।
ਹਾਂ।
ਮੈਂ ਤਾਂ ਇਹ ਗੱਲ ਕਹੀ ਸੀ ਅਤੇ ਉਹਨਾਂ ਨੇ ਵਿੱਚ ਆਪਦਾ ਹੀ ਵਿੱਚ ਘੋੜੇ ਭਜਾ ਲਏ। ਇਹ ਇਹ ਕਿਸੇ ਨੂੰ ਤਾਂ ਕੋਈ ਸਾਈਕਲ ਨਹੀਂ ਦਿੰਦਾ, ਤੈਨੂੰ ਫੋਰ ਬਾਈ ਫੋਰ ਟਰੈਕਟਰ ਮਿਲਿਆ ਅਤੇ ਕਬੱਡੀ ਦੀ ਬਦੌਲਤ ਮਿਲਿਆ।
ਹੂੰ
ਅਤੇ ਮੈਂ ਫਿਰ ਮੇਰੇ ਦਿਲ 'ਚ ਹੀ ਗੱਲ ਰਹਿ ਗਈ, ਹੁਣ ਮੈਂ ਚਲੋ ਕਰ ਦਿੱਤੀ ਆ, ਕਿਉਂਕਿ ਮੇਰੀ ਆਦਤ ਹੈ ਜਿਹੜੀ ਮੇਰੇ ਦਿਲ 'ਚ ਗੱਲ ਆ ਜੇ ਮੈਂ ਕਰ ਦਿੰਦਾ।
ਹੂੰ
ਮੈਂ ਕਿਹਾ ਉਹਨਾਂ ਨੂੰ ਇੰਨਾ ਹੀ ਸਿਰਫ ਕਮੈਂਟ ਕੀ ਕੀਤਾ ਵਾਪਸ ਵੀ ਵੀਰ ਮੇਰਿਓ, ਵੀ ਜਿਹੜੀ ਇਹ ਸੱਚਾਈ ਹੈ ਨਾ ਬੜੀ ਕੌੜੀ ਹੈ, ਮੈਂ ਜੋ ਸੱਚਾਈ ਉਹ ਦੱਸਿਆ, ਕਿਉਂਕਿ ਆਪਾਂ ਗੁਰੂ ਰਾਮਦਾਸ ਨੂੰ ਮੰਨਦੇ ਹਾਂ, ਆਪਾਂ ਕਾਹਤੋਂ ਝੂਠ ਮਾਰੀਏ?
ਹੂੰ ਹੂੰ
ਆਪਾਂ ਜਿਹੜੀ ਚੀਜ਼ ਖਾਧੀ ਆਪਾਂ ਸਾਰੇ ਸ਼ਰੇਆਮ ਦੱਸਿਆ ਵੀ ਆਪਾਂ ਆਹ ਚੀਜ਼ ਗਲਤੀ ਹੋ ਗਈ ਮੇਰੇ ਤੋਂ ਖਾ ਪੀ ਲਈ ਆ।
ਹੂੰ
ਇਹਨਾਂ ਨੂੰ ਹੁਣ ਨਹੀਂ ਚੰਗੀਆਂ ਲੱਗਦੀਆਂ ਤੇ ਮੇਰੀ ਨਾ ਵੀਡੀਓ ਵੇਖਣ, ਮੈਂ ਤਾਂ ਕਹਾਂਗਾ ਸੱਚ ਹੀ ਕਹਾਂਗਾ। ਉਹ ਅੱਗੋਂ ਇਹਨਾਂ ਦੀ ਮਰਜ਼ੀ, ਸਮਝਣਾ ਨਾ ਸਮਝੋ, ਕਿਉਂਕਿ ਸਾਨੂੰ ਕਿਹੜਾ ਪਤਾ, ਸਾਡੇ ਪਿੰਡ 'ਚ ਹੀ ਕਬੱਡੀ ਨਹੀਂ ਸੀ, ਆਪਣੇ ਤੋਂ ਕਬੱਡੀ ਸ਼ੁਰੂ ਹੋਈ, ਤੇ ਮੈਂ ਕਿਹਨੂੰ ਪੁੱਛਣਾ ਹੈ?
ਹੂੰ।
ਸਾਡਾ ਉਸਤਾਦ ਜੋ ਚੀਜ਼ ਦੱਸਦਾ ਰਿਹਾ ਅਸੀਂ ਉਹ ਕਰਦੇ ਰਹੇ ਹਾਂ। ਜਦੋਂ ਅਸੀਂ ਮਾੜੇ ਜਿਹੇ ਵੱਡੇ ਪਲੇਅਰਾਂ 'ਚ ਚਲੇ ਗਏ, ਜਿੱਦਬਾਜੀ ਨਾਲ ਉਹਦੇ ਤੋਂ ਤਗੜੇ ਹੋ ਜਾਈਏ, ਉਹਦੇ 'ਚ ਤਗੜੇ ਹੋ ਗਏ, ਆਹ ਕਰ ਕੰਮ ਕਰ ਲਏ।
ਸਹੀ ਗੱਲ ਆ।
ਬੰਦਾ ਘਰੋਂ ਥੋੜ੍ਹੀ ਸਿੱਖਦਾ, ਜਾਂ ਅਸੀਂ ਕਹੀਏ ਵੀ ਸਾਡੇ ਤੋਂ ਸੀਨੀਅਰ ਭਲਵਾਨ ਹੋਏ ਪਿੰਡ 'ਚ, ਅਸੀਂ ਉਹਨਾਂ ਤੋਂ ਸਿੱਖਿਆ, ਉਹਨਾਂ ਤੋਂ ਅਸੀਂ ਕਿਸੇ ਦਾ ਐਵੇਂ ਕਿਉਂ ਝੂਠਾ ਨਾਂ ਲਈਏ?
ਹੂੰ।
ਜਦੋਂ ਸਾਡੇ ਤੋਂ ਪਹਿਲਾਂ ਕੋਈ ਪਲੇਅਰ ਹੀ ਨਹੀਂ ਖੇਡਿਆ ਪਿੰਡ 'ਚ ਤੇ ਕਿਹਦੇ ਨਾਂ ਲਈਏ?
ਪਲੇਅਰ ਹੀ ਨਹੀਂ ਖੇਡਿਆ।
ਹੂੰ
ਕਿਹਨੂੰ ਦੱਸੀਏ ਵੀ ਆਹ ਕੰਮ ਹੋਇਆ ਹੁਣ। ਚਲੋ ਤੁਹਾਨੂੰ ਆਪਦਾ ਲ- ਦੱਸਿਆ ਵੀ ਆਹ ਇਹਨਾਂ ਚੀਜ਼ਾਂ 'ਚੋਂ ਗੁਜ਼ਰੇ ਆ।
ਹੂੰ।
ਤਾਂ ਹੀ ਮੈਂ ਕਹਿੰਦਾ ਵੀ ਮੈਨੂੰ ਦੁੱਖ ਆਉਂਦਾ ਵੀ ਕੋਈ ਭੈਣ ਭਰਾ ਚਲੋ ਆਪਦੇ ਹਿਸਾਬ ਨਾਲ ਕੋਈ ਚੀਜ਼ ਖਾਣੀ ਹੈ ਤੇ ਖਾਵੇ, ਟੈਸਟ ਜ਼ਰੂਰ ਕਰਾਵੇ।
ਹਾਂਜੀ।
ਮੇਰੀ ਗੱਲ ਦਾ ਭਾਵੇਂ ਗੁੱਸਾ ਹੀ ਕਰਨ, ਮੈਂ ਤਾਂ ਜਿੰਨੀ ਵਾਰਾਂ ਤੁਸੀਂ ਇੰਟਰਵਿਊ ਲਓਗੇ ਉਨੀ ਵਾਰ ਹੀ ਇਹ ਗੱਲ ਕਵਾਂਗਾ, ਮੇਰੇ ਵੀਰਿਓ, ਜੇ ਅੱਜ ਆਪਾਂ ਜਿੱਤ ਬਾਰੇ ਸੋਚਦੇ ਹਾਂ ਨਾ ਵੀ ਅਸੀਂ ਤਗੜੇ ਹੋ ਜਾਈਏ, ਆਹ ਚੀਜ਼ ਖਾ ਲਈਏ, ਆਹ ਖਾ ਲਈਏ, ਤਗੜੇ ਹੋਣਾ ਹੈ, ਠੀਕ ਹੈ ਨਾ। ਅੱਜ ਜਵਾਨੀ ਹੈ, ਅੱਜ ਆਪਾਂ ਇਹ ਚੀਜ਼ਾਂ ਕਰੀ ਜਾਂਦੇ ਹਾਂ, ਇਹਦਾ ਰਿਜ਼ਲਟ ਆਪਾਂ ਨੂੰ, ਆਪਾਂ ਇਹ ਵੀ ਸੋਚਣਾ ਵੀ ਆਪਾਂ ਅਗਾਂਹ ਆਪਦਾ ਵਿਆਹ ਵੀ ਕਰਾਉਣਾ ਹੈ, ਪਰਿਵਾਰ 'ਚ ਵੀ ਵਿਚਰਨਾ, ਬੱਚੇ ਵੀ। ਜੇ ਆਪਾਂ ਇੰਨੀ ਗੱਲ ਲੰਮੀ ਸੋਚਾਂਗੇ ਤੇ ਆਪਾਂ ਇੱਦਾਂ ਦੀ ਗਲਤੀ ਨਹੀਂ ਕਰਾਂਗੇ।
ਹੂੰ। ਬਾਕੀ ਇੱਦਾਂ ਨਾ ਉਸਤਾਦ ਜੀ, ਜ਼ਰੂਰੀ ਨਹੀਂ ਕੋਈ ਮੈਡੀਸਨ ਹੀ ਇੱਦਾਂ ਗਲਤ ਇਫੈਕਟ ਕਰਦੀ ਆ। ਜੇ ਜ਼ਿਆਦਾ ਆਪਾਂ ਲੋੜ ਤੋਂ ਵੱਧ ਰੋਟੀ ਵੀ ਖਾ ਲੈਂਦੇ ਹਾਂ, ਬਲਕਿ ਉਹ ਵੀ ਤੁਹਾਨੂੰ ਪਤਾ ਨੁਕਸਾਨਦੇਹ ਆ ਨਾ।
ਹਾਂਜੀ ਭਾਈ, ਫਿਰ ਤੁਹਾਨੂੰ ਪਤਾ ਹੀ ਜੇ ਰੋਟੀ ਵੱਧ ਖਾ ਲਈ ਤੇ ਉਹ ਵੀ ਬੰਦਾ ਪਾਸੇ ਮਾਰਦਾ ਰਹਿੰਦਾ, ਨੀਂਦ ਹੀ ਨਹੀਂ ਆਉਂਦੀ।
ਹੂੰ ਹੂੰ ਹੂੰ।
ਇਹ ਤਾਂ ਕੋਈ ਵੀ ਚੀਜ਼ ਲਿਮਟ ਨਾਲ ਆ, ਆਪਦੀ ਮਤਲਬ ਚੰਗੀ ਗਾਈਡੈਂਸ ਨਾਲ।
ਹਾਂ। ਹੂੰ। ਉਸਤਾਦ ਜੀ, ਆਪਾਂ ਕਬੱਡੀ ਦੇ ਹੁੰਦੇ ਹੁਣ, ਫਿਰ ਤੁਸੀਂ ਸ਼ੁਰੂਆਤ ਆਪਣੀ ਕਿੱਦਾਂ ਕੀਤੀ ਸੀ ਕਬੱਡੀ ਦੀ?
ਠੀਕ ਹੈ।
ਪਹਿਲੋਂ ਫੈਮਿਲੀ ਦੇ ਵਿੱਚ ਆਪਣੇ ਖੇਡਦਾ ਹੁੰਦਾ ਸੀ ਕੋਈ?
ਫੈਮਿਲੀ 'ਚ ਨਾ ਸਾਡਾ ਜਿਹੜਾ ਪਿਛੋਕੜ ਪਿੰਡ ਆ, ਉਹ ਜੀਰੇ ਲਾਗੇ ਨਾ ਆਪਣਾ ਹੈਗਾ ਸੀ ਅਲੀਪੁਰ।
ਹੂੰ ਹੂੰ। ਅੱਛਾ।
ਮੇਰੇ ਡੈਡੀ ਉੱਥੇ ਜੀਵਨ ਮੱਲ ਜੀਰੇ ਸਕੂਲ 'ਚ ਪੜ੍ਹਦੇ ਹੁੰਦੇ ਸੀ, ਉਹ ਕਬੱਡੀ ਖੇਡਦੇ ਹੁੰਦੇ ਸੀ ਸਕੂਲ ਟਾਈਮ।
ਹੂੰ। ਅੱਛਾ।
ਬਾਕੀ ਹਾਈ ਲੈਵਲ 'ਤੇ ਮੇਰੇ ਡੈਡੀ ਨਹੀਂ ਖੇਡੇ, ਘਰਾਂ ਦੀਆਂ ਮਜਬੂਰੀਆਂ ਕਾਰਨ ਤੁਹਾਨੂੰ ਪਤਾ। ਸੈਵਨਟੀ ਨਾਈਨ 'ਚ ਉਹ ਜਦੋਂ ਦਸਵੀਂ ਪਾਸ ਉਹਨਾਂ ਉੱਥੇ ਕੀਤੀ ਜੀਵਨ ਮੱਲ 'ਚ, ਉੱਥੋਂ ਬੰਬੇ ਚਲੇ ਗਏ।
ਅੱਛਾ।
ਬੰਬੇ ਜਾ ਕੇ ਤੇ ਉਹਨਾਂ ਨੇ ਮਤਲਬ ਕੋਈ ਉੱਥੇ ਫੈਕਟਰੀ ਫੂਕਟਰੀ 'ਚ ਕੰਮ ਕੀਤਾ, ਤਿੰਨ ਸਾਲ ਉੱਥੇ ਰਹੇ ਆ।
ਹੂੰ
ਉੱਥੇ ਉਹ ਉਹਨਾਂ ਨੂੰ ਮਤਲਬ ਆਫਰ ਵੀ ਆਇਆ ਸੀ ਆ ਫਿਲਮਾਂ ਦਾ, ਪਰ ਮੇਰੇ ਡੈਡੀ ਇੰਨੇ ਸੰਗ ਸੰਗਾਊ ਜਿਹੇ ਸੁਭਾਅ ਦੇ ਆ ਵੀ ਰੱਬ ਦਾ ਨਾਂ ਲੈਣ ਵਾਲੇ ਵੀ, ਉਹਨਾਂ ਨੂੰ ਇਹ ਨਹੀਂ ਸੀ ਚੰਗਾ ਲੱਗਾ।
ਹੂੰ
ਉਹ ਫਿਰ ਸ਼ਿਪ ਰਾਹੀਂ ਦੁਬਈ ਚਲੇ ਗਏ। ਉੱਥੇ ਜਾ ਕੇ ਸੈਵਨਟੀ ਨਾਈਨ 'ਚ ਉਹਨਾਂ ਨੇ ਆਪਦਾ ਕੰਮ ਬੜਾ ਕੀਤੀ, ਬੜੀ ਮਿਹਨਤ ਕੀਤੀ ਤੇ ਚਲੋ ਆਪਦਾ ਕੰਮ ਚਲਾਇਆ, ਟਰਾਂਸਪੋਰਟ ਦਾ ਕੰਮ ਕੀਤਾ ਹੌਲੀ ਹੌਲੀ।
ਹੂੰ ਹੂੰ
ਪਹਿਲਾਂ ਤਾਂ ਕਿਸੇ ਦੀ ਗੱਡੀ ਗੁੱਡੀ ਚਲਾਉਂਦੇ ਰਹੇ, ਹੌਲੀ ਹੌਲੀ ਮਹਾਰਾਜ ਨੇ, ਗੁਰੂ ਰਾਮਦਾਸ ਨੇ ਕਿਰਪਾ ਕੀਤੀ ਅਤੇ ਉਹਨਾਂ ਨੂੰ ਸ਼ੌਂਕ ਸੀ।
ਹੂੰ
ਉਹਨਾਂ ਨੇ ਫਿਰ ਜਦੋਂ ਮੈਂ ਥੋੜ੍ਹਾ ਜਿਹਾ ਪਿੰਡ ਪੁੰਡ 'ਚ ਇੱਥੇ ਖੇਡਣ ਲੱਗਾ, ਉਹਨਾਂ ਨੂੰ ਸ਼ੌਂਕ ਸੀ ਮੈਂ ਨਹੀਂ ਖੇਡਿਆ ਗਿਆ, ਚੱਲ ਮੁੰਡਾ ਹੀ ਖਿਡਾ ਕੇ ਦੇਖ ਲੈਂਦੇ, ਦੋਵੇਂ ਮੁੰਡੇ ਚੱਲ ਤਗੜੇ ਆ।
ਹੂੰ।
ਅਤੇ ਚਲੋ ਡੈਡੀ ਜੀ ਨੇ ਸਾਨੂੰ ਕਿਹਾ ਵੀ ਮੈਂ ਖੁਰਾਕ ਤੁਹਾਨੂੰ ਵਾਧੂ ਦਿੱਤੀ ਜਾਊਂਗਾ ਅਤੇ ਤੁਸੀਂ ਕੁਛ ਕਰਕੇ ਵਿਖਾਓ, ਖੇਡ ਵੀ ਖੇਡੋ ਜੇ ਖੇਡ ਸਕਦੇ ਹੋ।
ਅੱਛਾ। ਹੂੰ
ਫਿਰ ਪਿੰਡ 'ਚ ਹੀ ਇੱਥੇ ਅਸੀਂ ਖੇਡਣਾ ਸ਼ੁਰੂ ਕੀਤਾ। ਸਾਡੇ ਪਿੰਡ 'ਚ ਕੋਈ ਖੇਡਦਾ ਨਹੀਂ ਸੀ, ਮੇਰੇ ਤੋਂ ਸੀਨੀਅਰ ਮੁੰਡਾ ਸੁਖਵਿੰਦਰ ਸਿੰਘ ਸੋਨੂੰ ਖੇਡਦਾ ਹੁੰਦਾ ਸੀ।
ਹੂੰ
ਉਹਨੇ ਮੈਨੂੰ ਕਿਹਾ ਵੀ ਤੂੰ ਪੱਪੂ ਖੇਡਿਆ ਕਰ ਯਾਰ, ਤੇਰਾ ਸਰੀਰ ਵਧੀਆ ਹੈ ਨਾ।
ਹੂੰ
ਮੈਂ ਪਹਿਲਾਂ ਪਤਾ ਹੀ ਨਹੀਂ ਸੀ ਮੈਨੂੰ, ਸਾਨੂੰ ਤਾਂ ਯਾਰ ਸੱਚੀ ਗੱਲ ਆ ਲੋਕ ਦੱਸਦੇ ਨਹੀਂ।
ਹੂੰ
ਸਾਡੇ ਤੇ ਏਰੀਏ 'ਚ ਨਾ ਪੰਜ ਸੱਤ ਟੂਰਨਾਮੈਂਟ ਆ, ਨਿੱਕੇ ਨਿੱਕੇ ਮੇਲੇ ਹੁੰਦੇ ਸੀ ਅਤੇ ਸਾਡਾ ਤਾਂ ਇਹੀ ਮਕਸਦ ਸੀ ਵੀ ਆਏ ਮੇਲਿਆਂ 'ਚ ਹੀ ਆਪਦਾ ਟੌਰ ਟੂਰ ਬਣਾਉਣਾ, ਚੰਗਾ ਖੇਡਣਾ, ਸਰੀਰ ਬਣਾ ਕੇ।
ਹੂੰ ਹੂੰ
ਫਿਰ ਨਾ ਆਪਣੇ ਭਾਣੋ ਰੰਗੇ ਤੋਂ ਕੁਲਵੰਤ ਕੋਚ ਸਾਡੇ ਆਏ, ਕੁਲਵੰਤ ਕੋਚ ਸਿੰਘ ਕਾਹਲੋਂ ਆਏ।
ਹਾਂਜੀ।
ਉਹਨਾਂ ਨੇ ਕੀ ਕੀਤਾ ਵੀ ਇੱਥੇ ਆ ਕੇ ਮੈਨੂੰ ਖੇਡਦੇ ਵੇਖਿਆ, ਸੋਨੂੰ ਨੂੰ।
ਹੂੰ।
ਸਾਡੇ ਇੱਥੇ ਉਦੋਂ ਮੇਲਾ ਹੀ ਸੀ, ਮੇਲੇ 'ਤੇ ਉਹਨਾਂ ਵੇਖਿਆ ਵੀ ਇਹ ਪੱਪੂ ਮੁੰਡਾ ਚੰਗਾ ਖੇਡਦਾ।
ਹੂੰ ਹੂੰ।
ਫਿਰ ਉਹਨਾਂ ਸਾਡੇ ਨਾਲ ਗ- ਗੱਲਬਾਤ ਕੀਤੀ ਵੀ ਤੁਸੀਂ ਖੇਡਣਾ ਚਾਹੁੰਦੇ ਹੋ?
ਹੂੰ।
ਮੈਂ ਕਿਹਾ ਜੀ ਹਾਂਜੀ, ਅਸੀਂ ਖੇਡਣਾ ਚਾਹੁੰਦੇ ਹਾਂ। ਦੋ ਤਿੰਨ ਜਣੇ ਅਸੀਂ ਕਿਹਾ ਵੀ ਅਸੀਂ ਤਾਂ ਦੋ ਤਿੰਨ ਜਣੇ ਹੀ ਹਾਂ, ਵੀ ਭਾਜੀ ਤੁਸੀਂ ਰਲ ਜਾਓ ਸਾਡੇ ਨਾਲ ਖੇਡੋ, ਚਲ ਆਪਾਂ ਚਾਰ ਪੰਜ ਜਣੇ ਹੋ ਜਾਂ ਖੇਡਾਂਗੇ।
ਹੂੰ। ਹੂੰ। ਹੂੰ।
ਉਹ ਪਹਿਲਾਂ ਤਾਂ ਕੋਚ ਸਾਹਿਬ ਨੇ ਨਾ ਵੀ ਸਾਡਾ ਦਿਲ ਰੱਖਣ ਲਈ ਕਹਿ ਦਿੱਤਾ, ਚੱਲ ਮੈਂ ਖੇਡੂੰਗਾ।
ਹੂੰ।
ਬਾਅਦ 'ਚ ਉਹਨਾਂ ਕਿਹਾ ਵੀ ਮੈਨੂੰ ਤਾਂ ਛੱਡੀ ਨੂੰ ਕਾਫੀ ਟਾਈਮ ਹੋ ਗਿਆ, ਮੇਰੇ ਲੱਕ 'ਚ ਕੋਈ ਪ੍ਰੋਬਲਮ ਆ ਗਈ ਸੀ, ਵੀ ਮੈਂ ਤੁਹਾਨੂੰ ਸਿਖਾ ਦਊਂਗਾ ਪਰ ਮੈਂ ਖੇਡ ਨਹੀਂ ਸਕਦਾ।
ਹੂੰ। ਅੱਛਾ।
ਅਸੀਂ ਫਿਰ ਉਹ ਨਾ ਪਹਿਲਾਂ ਤਾਂ ਸਾਨੂੰ ਵੀ ਗੱਲ ਇੱਦਾਂ ਦੀ ਲੱਗੀ ਵੀ ਯਾਰ ਦੋ ਤਾਂ ਅਸੀਂ ਅੱਗੇ ਹਾਂ ਤਿੰਨ ਜਣੇ, ਅਤੇ ਸਾਡੇ ਤੇ ਪੂਰੀ ਚੈਨ ਵੀ ਨਹੀਂ ਬਣਦੀ, ਚਾਰ ਜਣਿਆਂ ਦੀ ਚੈਨ ਚਾਹੀਦੀ ਹੈ, ਦੋ ਰੇਡਰ ਚਾਹੀਦੇ।
ਹੂੰ।
ਮੈਂ ਸ਼ੁਰੂ ਤੋਂ ਇਕੱਲਾ ਹੀ ਰੇਡਰ ਰਿਹਾ ਅਤੇ ਭਾਜੀ ਨੇ ਪਰ ਮੈਨੂੰ ਹੌਸਲਾ ਇੰਨਾ ਕੁ ਦਿੱਤਾ ਵੀ ਅੱਗੇ ਭਾਵੇਂ ਸਾਹਣ ਖੜ੍ਹਾ ਨਾ, ਉਹਨੇ ਤਾਂ ਵੀ ਆਖਣਾ ਵੀ ਤੂੰ ਭਲਵਾਨਾਂ ਤਕੜਾ ਹੈ, ਤੇਰੇ ਜਿੱਡਾ ਤਕੜਾ ਕੌਣ ਆ।
ਹੂੰ। ਹੂੰ।
ਇਹੀ ਕਹਿ ਕੇ ਉਹਨੇ ਮੇਰੇ ਤੋਂ ਪੱਚੀ ਪੱਚੀ ਵੀਹ ਵੀਹ ਪੱਚੀ ਪੱਚੀ ਕਬੱਡੀਆਂ ਇਕੱਲੇ ਤੋਂ ਪਵਾ ਦੇਣੀਆਂ, ਕਿਉਂਕਿ ਮੈਂ ਇਕੱਲਾ ਹੀ ਪ੍ਰੈਕਟਿਸ 'ਚ ਪਾਉਣਾ ਹੁੰਦਾ ਅਤੇ ਇਕੱਲੇ ਨਹੀਂ ਟੂਰਨਾਮੈਂਟਾਂ 'ਤੇ ਪਾਉਣੀਆਂ।
ਅੱਛਾ। ਹਾਂ।
ਫਿਰ ਹੌਲੀ ਹੌਲੀ ਫਿਰ ਰੇਡਰ ਸਾਨੂੰ ਨਹੀਂ ਮਿਲਦਾ। ਫਿਰ ਸਟਾਰਟਿੰਗ 'ਚ ਭੱਲੂ ਮਿਲਿਆ ਮੈਨੂੰ,
ਅੱਛਾ।
ਭੱਲੂ ਆਪਣਾ ਉਹ ਮੁੰਡਾ ਮੇਰੇ ਨਾਲ ਦੋ ਸਾਲ ਉਹਨੇ ਚੰਗੀ ਮਿਹਨਤ ਮੁਹਨਤ ਵੀ ਕਰਾਈ, ਥੋੜ੍ਹੇ ਥੋੜ੍ਹੇ ਅਸੀਂ ਟੂਰਨਾਮੈਂਟ ਵੀ ਖੇਡੇ।
ਹੂੰ ਹੂੰ।
ਸਟਾਰਟਿੰਗ 'ਚ ਤੁਹਾਨੂੰ ਪਤਾ ਹੀ ਪਲੇਅਰ ਕਿੱਦਾਂ ਦਾ ਖੇਡਦੇ।
ਹੂੰ।
ਫਿਰ ਵਿਚਾਰੇ ਨੂੰ ਉਹਨੂੰ ਲਾਈਟ ਲੱਗ ਗਈ ਅਤੇ ਉਹ ਪੂਰਾ ਪੂਰਾ ਹੋ ਗਿਆ।
ਅੱਛਾ।
ਫਿਰ ਮੈਂ ਕਿਹਾ ਵੀ ਹੁਣ ਕਰੀਏ ਕੀ? ਫਿਰ ਚਲੋ ਕੋਚ ਸਾਹਿਬ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਂ ਸ਼ੁਰੂ ਤੋਂ ਹੀ ਬਜਰੰਗ ਬਲੀ ਨੂੰ ਬੜਾ ਮੰਨਦਾ ਹਾਂ, ਬਾਬੇ ਨੂੰ। ਮੈਂ ਨਾ ਦਾਰਾ ਸਿੰਘ ਦੀ ਆਤਮ ਕਥਾ ਪੜ੍ਹੀ ਸੀ, ਉਹਦੇ 'ਚ ਉਹਨੇ ਦੱਸਿਆ ਸੀ ਵੀ ਮੈਂ ਰੋਲ ਕੀਤਾ ਭਲਵਾਨ ਦਾ, ਮੈਂ ਅੱਜ ਤੱਕ ਕਰਿਆ ਨਹੀਂ। ਮੈਂ ਸੋਚਿਆ ਵੀ ਜੇ ਦਾਰਾ ਸਿੰਘ ਵੱਡਾ ਭਲਵਾਨ ਬਣ ਸਕਦਾ ਹਨੂੰਮਾਨ ਜੀ ਨੂੰ ਮੰਨ ਕੇ, ਤੇ ਮੈਂ ਕਿਉਂ ਨਾ ਮੰਨਾਂ, ਹੈ ਨਾ, ਵੀ ਮੈਨੂੰ ਵੀ ਬਾਬਾ ਭਲਵਾਨ ਬਣਾ ਦੂਗਾ।
ਹੂੰ। ਹੂੰ।
ਅਤੇ ਮੈਂ ਕੀ ਕੀਤਾ ਵੀ ਬਾਬੇ ਨੂੰ ਯਾਦ ਕਰਨਾ ਸ਼ੁਰੂ ਕਰਤਾ। ਅਤੇ ਜਦੋਂ ਯਾਦ ਕਰਨਾ ਸ਼ੁਰੂ ਕਰਤਾ, ਬਾਬਾ ਜੀ ਦੀ ਐਡੀ ਕੁ ਮਿਹਰ ਹੋਈ, ਮੈਂ ਨਾ ਉੱਥੇ ਬੈਠਕ ਦੇ ਵਿੱਚ, ਮੈਨੂੰ ਪਤਾ ਨਹੀਂ ਸੀ ਵੀ ਬਾਬਾ ਬਜਰੰਗ ਬਲੀ ਵੀ ਦੇਸੀ ਘਿਓ ਦੀ ਮਨ ਰੋਟ ਲੈਂਦਾ, ਮੰਨੀ ਵੀ ਕਹਿ ਦਿੰਦੇ, ਰੋਟ ਵੀ ਕਹਿ ਦਿੰਦੇ।
ਹੂੰ ਹੂੰ।
ਅਤੇ ਮੈਂ ਤਾਂ ਤੇਲ ਦੀ ਉਹਨੂੰ ਮੰਨੀ ਚੜ੍ਹਾ ਦੇਣੀ, ਤੇਲ ਦਾ ਹੀ ਦੀਵਾ ਲਾ ਕੇ ਅਤੇ ਅੱਗੇ ਅਰਦਾਸ ਕਰਨੀ ਇੱਦਾਂ, ਬਾਬਾ ਕਿਰਪਾ ਕਰ ਮੈਨੂੰ ਭਲਵਾਨ ਬਣਾ ਦੇ, ਦਾਰਾ ਸਿੰਘ ਨੂੰ ਵੀ ਤੂੰ ਬਣਾਇਆ।
ਹੂੰ।
ਤੁਸੀਂ ਯਕੀਨ ਮੰਨਿਓ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਤਕੜਾ ਹੋ ਗਿਆ, ਨਾ ਕੋਈ ਮੈਨੂੰ ਕਿਸੇ ਚੀਜ਼ ਦਾ ਪਤਾ ਹੁੰਦਾ ਸੀ।
ਅੱਛਾ ਜੀ। ਹੂੰ।
ਬਸ ਇਕੱਲਾ ਮੈਂ ਘਿਓ ਖਾਂਦਾ ਰਿਹਾ, ਪੀਪਾ ਘਿਓ ਦਾ ਮੇਰੀ ਮਾਤਾ ਨੇ ਲਿਆ ਦੇਣਾ ਉਦੋਂ ਸਿ ਹਾਂ ਬ ਬਸ ਸਿਫਤੀ ਘਿਓ ਅੰਮ੍ਰਿਤਸਰੋਂ ਮਾਤਾ ਲਿਆ ਕੇ ਦਿੰਦੀ ਸੀ ਪੀਪਾ, ਉਦੋਂ ਚਾਰ ਹਜ਼ਾਰ ਦਾ, ਚੁਤਾਲੀ ਸੌ ਦਾ ਆਉਂਦਾ ਸੀ, ਮੈਨੂੰ ਯਾਦ ਹੈ ਦੋ ਹਜ਼ਾਰ ਇੱਕ ਦੋ 'ਚ।
ਆਸਥਾ ਰੱਖੀ ਪੂਰੀ ਪਰਮਾਤਮਾ ਵੱਲ ਵੀ। ਹੂੰ। ਅੱਛਾ।
ਅਤੇ ਇੱਕ ਦਿਨ ਇੱਥੇ ਸਾਡਾ ਮੈਚ ਹੋਇਆ ਲਾਗੇ ਹੀ, ਹੀਰਾ ਭਲਵਾਨ ਠੱਠੀਆਂ ਵਾਲਾ ਬੜਾ ਤਕੜਾ, ਉਹ ਘੁਲਦਾ ਵੀ ਸੀ ਕਬੱਡੀ, ਬੜਾ ਸੋਨੇ ਦਾ ਦੰਦ ਸੀ ਉਹਦੇ ਇੱਥੇ।
ਹੂੰ ਹੂੰ। ਹੂੰ ਹੂੰ।
ਉਹ ਤੇ ਇੱਕ ਮੰਨ ਬਾਬੇ ਬੁੱਢੇ ਵਾਲਾ, ਹੁਣ ਉਹ ਮੁੰਡਾ ਮੇਰੇ ਖਿਆਲ ਇਟਲੀ ਚਲੇ ਗਿਆ, ਜਵਾਨ ਮੇਰੇ ਨਾਲੋਂ ਵੀ ਜ਼ਿਆਦਾ ਤਕੜਾ ਬੜਾ ਸੀ।
ਹੂੰ। ਅੱਛਾ। ਅੱਛਾ।
ਇੱਥੇ ਸਾਡੇ ਲਾਗੇ ਮੈਚ ਹੋਇਆ ਅਤੇ ਇੰਨਾ ਤਕੜੇ ਕਰਕੇ ਮੈਨੂੰ ਕਹਿੰਦੇ ਚੱਲ ਭਲਵਾਨਾ ਪਾ ਕਬੱਡੀਆਂ, ਮੈਂ ਇਕੱਲਾ ਹੀ ਕਬੱਡੀਆਂ ਪਾਉਣ ਵਾਲਾ।
ਹੂੰ ਹੂੰ।
ਪੰਦਰਾਂ ਪੰਦਰਾਂ ਉਦੋਂ ਨੰਬਰ ਸੀ, ਢੇਰੀ ਵਾਲਾ ਮੈਚ ਸੀ।
ਉਹਨੇ ਮੈਨੂੰ ਯਕੀਨ ਮੰਨਿਓ ਵੀ ਚਾਰ ਪੰਜ ਵਾਰੀ ਪੰਦਰਾਂ ਨੰਬਰਾਂ 'ਚੋਂ ਫੜਿਆ, ਪੰਜ ਵਾਰੀ ਛੇ ਵਾਰੀ ਫੜ ਗਿਆ ਉਹ।
ਅੱਛਾ।
ਤੇ ਜਿਹੜੇ ਦ- ਇੱਕ ਦੋ ਮੈਨੂੰ ਸਾਹ ਦਵਾਉਣ ਗਏ, ਉਹ ਤਾਂ ਉਹਨੇ ਐਂ ਕਰਕੇ ਬੁੱਕਲ 'ਚ ਲੈ ਲਏ ਇੱਦਾਂ। ਉਹਨਾਂ ਨੂੰ ਤਾਂ ਉਹ ਮੁੜਨਾ ਕੀ ਸੀ, ਉਹਨਾਂ ਕੁੱਟ-ਕੁੱਟ ਕੇ ਉੱਥੇ ਹੀ। ਮੈਂ ਫਿਰ ਵੀ ਉੱਥੋਂ ਮੁੜਿਆ, ਸੱਤ ਅੱਠ ਕਬੱਡੀਆਂ ਪੰਦਰਾਂ 'ਚੋਂ ਮੁੜਿਆ ਤੇ ਇੰਨੇ ਹੀ ਉਹਨੇ ਜੱਫੇ ਲਾ ਲਏ ਹੋਣੇ।
ਹੂੰ।
ਪਰ ਆ ਕੇ ਮੈਂ ਰਾਤ ਸਾਰੀ ਸੁੱਤਾ ਨਹੀਂ। ਮੈਂ ਉਸਤਾਦ ਆਪਦੇ ਨੂੰ ਕਿਹਾ, ਕੁਲਵੰਤ ਭਾਜੀ ਨੂੰ, ਵੀ ਮੈਂ ਕਿਹਾ, ਭਾਜੀ ਆਪਾਂ ਇਹਨਾਂ ਬੰਦਿਆਂ ਤੋਂ ਵੀ ਕਬੱਡੀਆਂ ਭੱਜੀਏ ਫੇਰ ਸਵਾਦ ਆ, ਵੀ ਐਂ ਕੀ ਆ ਵੀ ਇੱਥੇ ਨਿੱਕੇ ਨਿੱਕੇ ਟੂਰਨਾਮੈਂਟਾਂ 'ਚ ਨਾ, ਹਾਂ ਤਗੜੇ ਤੋਂ ਭੱਜੀਏ।
ਫੇਰ ਸਵਾਦ ਆ। ਆਪਣੇ ਤੋਂ ਤਗੜੇ ਤੋਂ ਭੱਜੀਏ। ਹੂੰ।
ਮੈਨੂੰ ਕਹਿੰਦਾ ਭਾਜੀ, ਕਹਿੰਦਾ ਫਿਰ ਜੋ ਮੈਂ ਕਹੇਗਾ ਕਰੇਗਾ? ਮੈਂ ਕਿਹਾ ਭਾਜੀ ਮੈਨੂੰ ਭਾਵੇਂ ਆਪਦੇ ਕੋਲ ਰੱਖ, ਭਾਵੇਂ ਕਿਤੇ ਰੱਖ, ਮੈਨੂੰ ਭਲਵਾਨ ਬਣਾ।
ਹੂੰ। ਹੂੰ।
ਮੈਂ ਸਾਰੇ ਕਿਸੇ ਜਦੋਂ ਮੈਨੂੰ ਕੋਈ ਫੜਦਾ ਹੈ ਨਾ, ਮੈਂ ਰਾਤ ਨੀਂਦ ਨਹੀਂ ਆਉਂਦੀ ਮੈਨੂੰ।
ਹੂੰ। ਹੂੰ।
ਮੈਨੂੰ ਨਾ ਲੋਕਾਂ ਦੇ ਹੁੰਦੇ ਝੂਠ ਮਾਰਦੇ ਨੇ ਵੀ ਮੈਨੂੰ ਇੱਕ ਜੱਫਾ ਲੱਗਾ, ਚਾਰ ਜੱਫੇ ਪੰਜ ਖਾ ਜਾਣੇ ਤੇ ਕਹਿਣਾ ਇੱਕ ਲੱਗਾ।
ਹੂੰ। ਹੂੰ।
ਮੈਂ ਜਿੰਨੇ ਜੱਫੇ ਲੱਗਦੇ ਓਨੇ ਹੀ ਘਰੇ ਆ ਕੇ ਦੱਸਣੇ, ਓਨੇ ਹੀ ਸਾਰਿਆਂ ਨੂੰ ਮੇਰੇ 'ਚ ਆਹ ਕਮੀ ਆ, ਮੈਂ ਸਾਰੀ ਕੋਚ ਨੂੰ ਦੱਸਣੀ ਵੀ ਮੇਰੇ ਅੰਦਰੋਂ ਆਹ ਫੀਲਿੰਗ ਆਉਂਦੀ ਜਦੋਂ ਮੈਨੂੰ ਇੱਦਾਂ ਫੜਦਾ ਕੋਈ, ਮੈਂ ਇੱਦਾਂ ਹੁੰਨਾ, ਇਹ ਮੇਰੀ ਦੂਰ ਕਰ।
ਹੂੰ। ਹੂੰ।
ਉਹਨੇ ਮੇਰੀ ਦੂਰ ਕਰਨੀ ਹਰ ਇੱਕ ਦਾ ਪੇਜ ਦੱਸਿਆ ਮੈਨੂੰ ਭਾਜੀ ਨੇ। ਮੈਨੂੰ ਕਹਿੰਦਾ ਐਂ ਕਰ ਫਿਰ, ਇੱਕ ਤਾਂ ਤੂੰ ਜਿਹੜਾ ਮੋਟਰਸਾਈਕਲ ਉਦੋਂ ਮੇਰੇ ਕੋਲ ਨਾ ਨੜਿਨਵੇਂ 'ਚ ਮੈਂ ਬ- ਬ- ਅਹ ਲਿਆ ਸੀ ਉਹ ਬਜਾਜ ਚੇਤਕ ਸਕੂਟਰ, ਕਿਉਂਕਿ ਡੈਡੀ ਮੇਰੇ ਦੁਬਈ ਰਹਿੰਦੇ ਸੀ, ਉਹਨਾਂ ਨੇ ਮੈਂ ਜਿੱਦ ਜੁੱਦ ਕਰਕੇ ਲੈ ਲਿਆ।
ਹੂੰ। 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 ਅੱਛਾ।
ਫਿਰ ਮੈਂ ਉਸ ਤੋਂ ਬਾਅਦ ਉਹਦੇ 'ਤੇ ਜਾਣਾ ਆਉਣਾ, ਅਤੇ ਫਿਰ ਮੈਂ ਦੋ ਹਜ਼ਾਰ ਇੱਕ 'ਚ ਡੈਡੀ ਨਾਲ ਫਿਰ ਜਿੱਦ ਜੁੱਦ ਕਰਕੇ ਸਪਲੈਂਡਰ ਮੋਟਰਸਾਈਕਲ ਆਏ ਸੀ ਉਦੋਂ ਪਲੱਸ ਲਾਲ ਜੀ, ਉਹ ਲੈ ਲਿਆ।
ਹੂੰ। ਹੂੰ।
ਮੈਂ ਮੋਟਰਸਾਈਕਲ 'ਤੇ ਜਾਂਦਾ ਹਾਂ। ਭਾਜੀ ਕਹਿੰਦਾ ਜੇ ਤਗੜਾ ਹੋਣਾ ਇੱਕ ਤਾਂ ਘਿਓ ਦਾ ਪੀਪਾ ਲਿਆ ਹੈਂ ਅਤੇ ਬਿਨ ਬਾਂਗੇ ਮੁਰਗੇ ਖਾ ਹਫ਼ਤੇ 'ਚ ਦੋ ਤਿੰਨ, ਅਤੇ ਤੂੰ ਮਤਲਬ ਘਿਓ ਖਾਧੀ ਜਾਣਾ।
ਹੂੰ। ਅੱਛਾ। ਹੂੰ। ਹੂੰ।
ਤੂੰ ਯਕੀਨ ਮੰਨਿਓ ਮੈਂ ਤਾਂ ਇੱਦਾਂ ਗੋਲਾ ਜਿਹਾ ਬਣਾਉਣਾ ਘਿਓ ਦਾ, ਐਂ ਕਰਕੇ ਗੋਲ ਸੁੱਟਣਾ ਗਲ 'ਚ ਚੱਲ।
ਹੂੰ।
ਅਤੇ ਬਾਕੀ ਮੈਂ ਕੀ ਕਰਨਾ ਵੀ ਮਾਤਾ ਨੇ ਰੋਟੀਆਂ ਏਡੀਆਂ ਏਡੀਆਂ ਰੋਟੀਆਂ ਲਾ ਕੇ ਦੇਣੀਆਂ, ਉਹਦੇ ਉੱਤੇ ਮਿੱਸੀਆਂ ਦੇ ਇੰਨੇ ਇੰਨਾ ਘਿਓ ਰੱਖ ਰੱਖ ਖਾਣਾ।
ਅੱਛਾ। ਹੂੰ।
ਤੜਕੇ ਮੈਂ ਆਪਦਾ ਮੇਰੇ ਘਰ ਤੋਂ ਇੱਕ ਕਿਲੋਮੀਟਰ ਜੋਗੇ ਵਾਲਾ, ਪੰਜ ਜਾਣਾ ਪੰਜ ਆਉਣਾ, ਦਸ ਕਿਲੋਮੀਟਰ ਤਾਂ ਮੇਰੀ ਰੋਜ਼ ਦੀ ਰਨਿੰਗ ਸੀ।
ਹੂੰ।
ਇੱਥੋਂ ਉਹ ਬਾਬੇ ਮੂਲੇ ਦਾ ਡੇਰਾ ਜਿੱਥੇ ਸਾਢੇ ਪੰਜ ਕਿਲੋਮੀਟਰ ਆ ਸਾਡੇ ਘਰ ਤੋਂ, ਸਾਢੇ ਛੇ ਹੀ ਬਣ ਜਾਂਦਾ।
ਹੂੰ। ਹੂੰ।
ਕੋਚ ਨੇ ਮੈਨੂੰ ਡੇਲੀ ਤੜਕੇ ਸਿਆਲਾਂ 'ਚ ਚਾਰ ਵਜੇ ਭਜਾਉਣਾ, ਐਡਾ ਕੁ ਡੰਡਾ ਫੜ ਲੈਣਾ, ਭਜਾ ਕੇ ਲਿਜਾਣਾ, ਨਾਲ ਉਹਨੇ ਆਪ ਹੀ ਵਿਚਾਰੇ ਭੱਜਣਾ।
ਹੂੰ।
ਅਸੀਂ ਪੈਂਤੀਆਂ ਮਿੰਟਾਂ 'ਚ ਉੱਥੇ ਚਲੇ ਜਾਂਦੇ ਹਾਂ।
ਅੱਛਾ।
ਉੱਥੋਂ ਅਸੀਂ ਵਾਪਸ ਤੁਰ ਕੇ ਆਉਣਾ, ਕਿੱਲਾ ਕੁ ਤੁਰ ਲੈਣਾ, ਸਪ੍ਰਿੰਟ ਮਾਰ ਲੈਣੀ। ਭਾਜੀ ਨਾਲ ਮੈਂ ਫਿਰ ਪਿੱਛੇ ਨੂੰ ਤੁਰ ਜਾਣਾ ਗੱਲਾਂ ਕਰਨ, ਭਾਜੀ ਤੁਰ ਕੇ ਆਉਂਦੇ ਹੁੰਦੇ ਸੀ ਅਤੇ ਮੈਂ ਸਪ੍ਰਿੰਟਾਂ, ਮੈਨੂੰ ਕਹਿਣਾ ਚੱਲ ਪਿੰਡ ਤੱਕ ਸਪ੍ਰਿੰਟਾਂ ਮਾਰਦਾ ਜਾ।
ਹੂੰ। ਹੂੰ।
ਵੀ ਮਹਾਰਾਜ ਦੀ ਐਡੀ ਕਿਰਪਾ, ਇਕੱਲੇ ਤੋਂ ਮਿਹਨਤ ਲਵਾਉਣੀ। ਸ਼ਾਮ ਨੂੰ ਕਹਿਣਾ ਵੀ ਭਾਜੀ ਦੇ ਦੋ ਪੰਡਾਂ ਪੱਠੇ ਵੱਢ ਲੈਣੇ ਮੇਰੇ ਜਾਂਦੇ ਨੂੰ, ਮੈਂ ਹੱਥ 'ਤੇ ਕੁਤਰ ਕੇ ਸਾਈਕਲ 'ਤੇ ਮੇਰਾ ਮੋਟਰਸਾਈਕਲ ਬੰਦ ਕਰਤਾ।
ਹੂੰ।
ਕਹਿੰਦਾ ਜੇ ਤਗੜਾ ਹੋਣਾ ਘਿਓ ਖਾ, ਮਿਹਨਤ ਕਰ।
ਸਾਈਕਲ ਚਲਾ ਨਾਲ।
ਸਾਈਕਲ ਮੈਂ ਦੋ ਪੰਡਾਂ ਹੱਥ 'ਤੇ ਪੱਠੇ ਕੁਤਰ ਕੇ ਸਾਈਕਲ 'ਤੇ ਬਹਾ ਕੇ ਤੇ ਇੱਥੋਂ ਸਾਢੇ ਪੰਜ ਕਿਲੋਮੀਟਰ ਲੈ ਕੇ ਜਾਣਾ, ਉੱਥੇ ਕਬੱਡੀ ਖੇਡਣੀ।
ਹੂੰ।
ਉਹ ਨਾ ਉੱਥੇ ਚੜ੍ਹਾਈ ਬੜੀ ਪੈਂਦੀ ਇੱਦਾਂ, ਇੱਧਰ ਵੀ ਅਤੇ ਇੱਧਰ ਵੀ, ਇੱਧਰ ਨੂੰ ਸਪਰੈਂਟਾਂ, ਇੱਧਰ ਨੂੰ ਚਾਰ ਪੰਜ ਜਾਫੀ ਹੁੰਦੇ ਸੀ, ਬਾਗਾ ਲਾਲੂ ਵਾਲੇ ਦਾ, ਸ਼ੀਤਲ ਚੱਕੀਆਂ ਵਾਲਾ, ਤੇ ਮੇਜਰ ਚੱਕੀਆਂ ਵਾਲਾ ਸੋਨੂ ਸਾਡਾ, ਸੁਖਵਿੰਦਰ ਸੋਨੂ ਜੋਗੇਵਾਲ ਤੋਂ, ਇੱਕ ਹੁੰਦਾ ਸੀ ਪੰਮਾ, ਪੰਮਾ ਰਾਜ ਸਿੱਖ ਇੱਥੋਂ।
ਹੂੰ। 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 ਹੂੰ।
ਇਹ ਪੰਜ ਜਾਫੀ ਮੇਰੇ ਤੇ ਹੀ ਲੱਗਦੇ ਹੁੰਦੇ ਸੀ।
ਅੱਛਾ। ਅੱਛਾ।
ਇਹਨਾਂ ਪਹਿਲਾਂ ਪਹਿਲਾਂ ਤਾਂ ਮੈਨੂੰ ਹਿਸਾਬ ਲਾ ਲਾ ਵੀ ਪੰਜ ਪੰਜ ਵਾਰੀ, ਛੇ ਛੇ ਵਾਰੀ, ਦਸ ਦਸ ਵਾਰੀ ਵੀ ਫੜ ਲੈਂਦੇ, ਪਰ ਹੌਲੀ ਹੌਲੀ ਇਹਨਾਂ ਤੋਂ ਮੈਂ ਜੱਫਾ ਖਾਣਾ ਹਟ ਗਿਆ ਹਾਂ। ਫਿਰ ਇਹ ਮੈਨੂੰ ਸਾਰੇ ਦਿਨ 'ਚ ਫੜਦੇ ਹੀ ਨਹੀਂ ਹੁੰਦੇ। ਫਿਰ ਇਕੱਲਾ ਹੀ ਟੂਰਨਾਮੈਂਟਾਂ 'ਤੇ ਕਬੱਡੀਆਂ ਪਾਉਣੀਆਂ, ਸ਼ੋਅ ਮੈਚਾਂ 'ਤੇ ਵੀ।
ਹੂੰ।
ਵੀ ਬੜੀ ਕਿਰਪਾ ਹੈ ਗੁਰੂ ਰਾਮਦਾਸ ਦੀ, ਸਾਰਾ ਕੁਛ ਨਾ ਬਜਰੰਗ ਬਲੀ ਦੀ ਕਿਰਪਾ ਨਾਲ ਹੀ ਹੋਇਆ ਤੇ ਤਗੜੇ ਵੀ ਹੋਏ।
ਆਪਣੇ ਉਸਤਾਦ ਗਗਨ ਜੋਗੇਵਾਲ ਵੀਰ ਦੀ ਐਂਟਰੀ ਨਾ ਕਦੋਂ ਹੁੰਦੀ ਆ?
ਗ ਗਗਨ ਦੀ ਐਂ ਹੋਇਆ ਵੀ ਆਪਣਾ ਦੋ ਹਜ਼ਾਰ ਸੱਤ 'ਚ ਮੈਂ ਇੰਗਲੈਂਡ ਖੇਡ ਕੇ ਆਉਣਾ, ਮਿਹਨਤ ਕੀਤੀ, ਫਿਰ ਮੈਂ ਅੱਠ 'ਚ ਇੰਗਲੈਂਡ ਜਾਣਾ ਦੁਬਾਰਾ।
ਹੂੰ। ਅੱਛਾ।
ਇੰਗਲੈਂਡ ਖੇਡ ਕੇ ਜਦੋਂ ਵਾਪਸ ਆਇਆ ਨਾ, ਇਹ ਗਗਨ ਆਪਣੀ ਗਰਾਊਂਡ ਦੇ ਵਿੱਚ ਨਾ, ਇਹਦਾ ਡੈਡੀ ਫੌਜ 'ਚ ਸੀ ਗਗਨ ਦਾ, ਤੇ ਉੱਥੇ ਗੇੜੇ ਕੱਢਦਾ ਹੁੰਦਾ ਸੀ।
ਹੂੰ।
ਮਤਲਬ ਇਹਨੇ ਫੌਜ ਦੀ ਟ੍ਰੇਨਿੰਗ ਲੈਣੀ ਸੀ ਗਗਨ ਨੇ, ਵੀ ਟ੍ਰੇਨਿੰਗ ਆਪ ਹੀ ਕਰਨੀ ਸੀ, ਵੀ ਉਹ ਕੀ ਕਹਿੰਦੇ ਹੁੰਦੇ ਉਹ ਟਰਾਇਲ ਦੇਣੇ ਸੀ ਗਗਨ ਨੇ।
ਅੱਛਾ। ਹੂੰ ਹੂੰ। ਇਹ ਆਪਣੇ ਟ੍ਰਾਇਲ ਜਿਹੜੇ ਹੁੰਦੇ ਆ।
ਇਹ ਤਾਂ ਟਰਾਇਲਾਂ ਦੀ ਉੱਥੇ ਤਿਆਰੀ ਕਰਨ ਆਉਂਦਾ ਹੁੰਦਾ ਸੀ ਵੀ ਮੈਂ ਟਰਾਇਲ ਕਰਨੇ ਆ।
ਹੂੰ।
ਇਹਨੂੰ ਮੈਂ ਜਦੋਂ ਦੌੜਦਾ ਵੇਖਿਆ ਨਾ, ਉੱਤੋਂ ਤਾਂ ਹੌਲਾ ਸੀ ਤੇ ਪੱਟਾਂ ਤੋਂ ਬੜਾ ਵਧੀਆ ਸੀ।
ਹੂੰ।
ਮੈਂ ਕਿਹਾ ਭਾਜੀ ਆਪਣੇ ਨਾਲ ਰੇਡਰ ਕੋਈ ਨਹੀਂ ਗਾ, ਤੇ ਆਪਾਂ ਐਂ ਕਰੀਏ ਵੀ ਹਾਂ, ਉਦੋਂ ਸੱਚ ਨਾ ਦੋ ਹਜ਼ਾਰ ਸੱਤ 'ਚ ਸ਼ੇਰੇ ਨੂੰ ਸ਼ੌਂਕ ਪੈ ਗਿਆ।
ਹੂੰ।
ਸ਼ੇਰਾ ਥੋੜ੍ਹੀ ਥੋੜ੍ਹੀ ਮੇਰੇ ਭਰਾ ਨੂੰ, ਉਹ ਥੋੜ੍ਹੀ ਥੋੜ੍ਹੀ ਮਿਹਨਤ, ਉਹ ਮੈਂ ਕਿਹਾ ਇਹਨੇ ਕਿਹੜਾ ਪਲੇਅਰ ਬਣਨਾ, ਆਪਦੇ ਭਰਾ ਬਾਰੇ ਮੈਂ ਸੋਚਦਾ ਹਾਂ ਪੋਲਾ ਜਿਹਾ ਹੈਗਾ ਇਹ, ਪਰ ਮੈਂ ਇਹਦੇ ਟਾਇਰ ਪਵਾ ਦੇਣਾ ਮਗਰ, ਇਹਨੂੰ ਮੈਂ ਕਹਿਣਾ ਬਸ ਤੂੰ ਟਾਇਰ ਹੀ ਲਾਈ ਜਾ।
ਅੱਛਾ, ਅ- ਆਪਣੇ ਤੁਹਾਡੇ ਬ੍ਰਦਰ ਨੂੰ। ਹੂੰ। ਹੂੰ। ਅੱਛਾ।
ਇਹ ਟਾਇਰ ਲਾ ਲਾ ਕੇ ਸਾਲ 'ਚ ਹੀ ਇੰਨਾ ਕੁ ਤਗੜਾ ਹੋ ਗਿਆ, ਜਿੰਮ ਜੁਮ ਵੀ ਬੜੀ ਲਾਉਂਦਾ ਸੀ।
ਹਾਂ।
ਮੈਂ ਪਹਿਲਾਂ ਨਹੀਂ ਸੀ ਸਮਝਦਾ, ਮੈਂ ਇੰਗਲੈਂਡ ਖੇਡ ਕੇ ਆਇਆ, ਮੇਰੇ ਆਉਂਦਿਆਂ ਨੂੰ ਇੱਥੇ ਸ਼ੇਰਾ ਸ਼ੇਰਾ ਹੋਈ ਪਈ।
ਅੱਛਾ।
ਹਾਂ, ਇਹਨੇ ਪੂਰੀਆਂ ਤਗੜੀਆਂ ਸੰਮੇ ਭਾਈ, ਸੰਮੇ ਬਰਨਾਲੀਏ ਨੇ, ਉਹਨੇ ਇਹਨੂੰ ਉੱਧਰ ਮੈਚ ਲਵਾਏ, ਤਗੜਾ ਹੋ ਗਿਆ।
ਸਮੇਂ ਬਣਾ ਲਈ, ਹਾਂ। ਹੂੰ।
ਫਿਰ ਅਸੀਂ ਗਗਨ ਨਾਲ ਤੋਰਿਆ, ਫਿਰ ਗਗਨ ਦੀ ਐਂਟਰੀ ਬਾਅਦ ਚ ਹੁੰਦੀ ਸ਼ੇਰੇ ਤੋਂ ਵੀ।
ਅੱਛਾ। ਹੂੰ ਹੂੰ।
ਸ਼ੇਰੇ ਦੀ ਤੇ ਨੈਲੇ ਦੀ ਇਕੱਠੀ ਆ ਐਂਟਰੀ ਦੋਵਾਂ ਦੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਗਗਨ ਆਇਆ। ਗਗਨ ਨੂੰ ਮੈਂ ਕਿਹਾ ਵੀ ਭਾਜੀ ਇਹ ਬੰਦਾ ਆਪਾਂ ਨਾਲ ਤਿਆਰ ਕਰੀਏ, ਕੰਮ ਦਊਗਾ।
ਹੂੰ। ਹੂੰ।
ਕੋਚ ਸਾਹਿਬ ਕਹਿੰਦੇ ਚੱਲ ਪੁੱਛੀਏ। ਇਹਨੂੰ ਪੁੱਛਿਆ, ਕਹਿੰਦਾ ਮੈਂ ਤਾਂ, ਗਗਨ ਕਹਿੰਦਾ ਮੈਂ ਤਾਂ ਨਹੀਂ ਖੇਡਣਾ ਖੁੱਡਣਾ, ਮੈਂ ਤਾਂ ਭਰਤੀ ਵੇਖਣੀ।
ਅੱਛਾ।
ਫਿਰ ਇਹ ਸਾਡੇ ਕਹਿਣ ਦੇ ਬਾਵਜੂਦ ਵੀ ਇਹਨੇ ਭਰਤੀ ਵੇਖੀ, ਇਹਨੇ ਸਟਾਰ ਬਣਨਾ ਸੀ ਤੇ ਇਹਨੇ ਭਰਤੀ ਜੇ ਪਾਸ ਹੀ ਨਹੀਂ ਹੋਇਆ, ਇਹ ਆ ਗਿਆ।
ਅੱਛਾ। ਹੂੰ ਹੂੰ। ਅੱਛਾ।
ਫਿਰ ਇਹ ਪੰਦਰਾਂ ਵੀਹ ਦਿਨ ਨਾ ਗਰਾਊਂਡ ਨਹੀਂ ਆਇਆ।
ਹੂੰ ਹੂੰ।
ਫਿਰ ਮੈਂ ਤੇ ਭਾਜੀ ਕੁਲਵੰਤ ਇਹਨਾਂ ਦੇ ਘਰੇ ਗਏ ਆ।
ਅੱਛਾ।
ਮੈਨੂੰ ਯਾਦ ਏ ਇਹ ਗੱਲ ਹੈਗੀ ਸੱਤ ਅੱਠ ਦੀ।
ਹੂੰ ਹੂੰ।
ਇਹਦੇ ਡੈਡੀ ਨੇ ਨਾ ਸਾਨੂੰ ਰਫਲ ਵੀ ਵਿਖਾਈ, ਤਿੰਨ ਸੌ ਪੰਦਰਾਂ ਇਹਨਾਂ ਕੋਲ ਰਫਲ ਸੀ।
ਅੱਛਾ। ਅੱਛਾ।
ਇਹਦੇ ਡੈਡੀ ਕਹਿੰਦੇ ਵੀ ਗਗਨ ਕਿੰਨੇ ਚਿਰ 'ਚ ਤਿਆਰ ਹੋ ਜਾਊਗਾ। ਭਾਜੀ ਨੇ ਮੇਰੇ ਵੱਲ ਨੂੰ ਹੱਥ ਕੀਤਾ ਵੀ ਆ ਪੱਪੂ ਤੇਰੇ ਸਾਹਮਣੇ ਤੁਹਾਡੇ ਦੂਜੀ ਵਾਰ ਇੰਗਲੈਂਡ ਖੇਡ ਆਇਆ, ਇਹਨੂੰ ਮੈਂ ਤਿਆਰ ਕੀਤਾ ਤੇ ਇਹਨੂੰ ਵੀ ਕਰਾਂਗੇ।
ਹਾਂ। ਹੂੰ।
ਭਾਜੀ ਨੇ ਕਿਹਾ ਚੱਲ, ਮੇਰੇ ਵੱਲ ਨੂੰ ਵੇਖਿਆ ਭਾਜੀ ਨੇ ਵੀ ਕਿੰਨੇ ਕੁ ਕਹੀਏ, ਵੀ ਹੁਣ ਕੀ ਕਹੀਏ, ਡੈਡੀ ਉਹਦੇ ਨੇ ਸਵਾਲ ਹੀ ਇੱਦਾਂ ਦਾ ਪੁੱਛ ਲਿਆ ਵੀ ਕਿੰਨੇ ਚਿਰ 'ਚ ਤੁਸੀਂ ਇਹਨੂੰ ਕਾਇਮ ਕਰ ਦੋਗੇ, ਵੀ ਕਿੰਨੇ ਚਿਰ 'ਚ ਬਾਹਰ ਖੇਡਣ ਜੋਗਾ ਹੋ ਜਾਊਗਾ।
ਹਾਂ। ਹਾਂ।
ਸਾਡੇ ਮੂੰਹੋਂ ਨਾ ਕੁਦਰਤੀ ਮੇਰੇ ਤੇ ਭਾਜੀ ਦੇ ਨਿਕਲਿਆ ਵੀ ਦੋ ਸਾਲ ਸਾਨੂੰ ਦੇ ਦਿਓ।
ਅੱਛਾ।
ਤੇ ਚਲੋ ਮਹਾਰਾਜ ਨੇ ਕੋਈ ਸਮਾਂ ਹੀ ਇਹੋ ਜਿਹਾ ਸੀ, ਉਹ ਵਾਕਈ ਦੋ ਸਾਲਾਂ 'ਚ ਹੀ ਤਗੜਾ ਹੋ ਗਿਆ।
ਸਮਝ। ਹੂੰ।
ਦਸ 'ਚ ਦੋ ਸਾਲਾਂ 'ਚ ਤੇ ਗਿਆਰਾਂ 'ਚ ਇਹ ਕੈਨੇਡਾ ਗਏ ਨੈਲਾ ਤੇ ਗਗਨ, ਮੈਂ ਇੰਗਲੈਂਡ ਗਿਆ ਫਿਰ ਗਿਆਰਾਂ 'ਚ।
ਹੂੰ।
ਤੇ ਉਹ ਮਹਾਰਾਜ ਨੇ ਚਲੋ ਕਿਰਪਾ ਕਰਤੀ, ਗਗਨ ਵੀ ਤਗੜਾ ਹੋ ਗਿਆ, ਸਾਰੀ ਫਿਰ ਟੀਮ ਹੀ ਅਸੀਂ। ਫਿਰ ਭਾਜੀ ਮੈਨੂੰ ਕਹਿੰਦਾ ਹੁਣ ਕਲੱਬ ਤੇ ਚੱਲ ਖੇਡਣੇ ਖੇਡਣੇ ਆ ਵੀ ਆਪਾਂ ਪਿੰਡ ਦੀ ਟੀਮ ਤਗੜੀ ਕਰੀਏ, ਜਿੰਨਾ ਚਿਰ ਆਪਣੇ ਪਿੰਡ ਦੀ ਟੀਮ ਨਹੀਂ ਨਾ ਤਗੜੀ ਉਨਾ ਚਿਰ ਆਪਣੇ ਪਿੰਡ ਦਾ ਨਾਂ ਨਹੀਂ ਲੈਣਾ, ਤੂੰ ਇਕੱਲਾ ਜਿੰਨਾ ਮਰਜ਼ੀ ਤਗੜਾ। ਫਿਰ ਅਸੀਂ ਮੈਂ ਆਪਦੇ ਪਲੇਅਰਾਂ 'ਤੇ ਧਿਆਨ ਦਿੱਤਾ, ਗਗਨ ਦੀ ਤਿਆਰੀ ਕਰਾਈ, ਨੈਲੇ ਦੀ, ਆਪਦੇ ਭਰਾ ਸ਼ੇਰੇ ਦੀ, ਠੀਕ ਆ, ਫਿਰ ਉਹ ਕੀਪੇ ਦੀ ਹੈ ਨਾ, ਹਰਬ ਸਰਪੰਚ ਹੈ ਨਾ ਉਹਦੀ, ਸਾਰੇ ਪਲੇਅਰ ਹੀ ਐਨ ਤਗੜੇ ਹੋ ਗਏ ਸਾਡੇ।
ਨਿੱਕੂ ਤੂਫਾਨ।
ਨਿੱਕੂ ਤੂਫਾਨ, ਰੂਪਾ, ਸੋਨਾ ਫਿਰ ਆ ਗਿਆ ਮਗਰੋਂ।
ਹੂੰ।
ਫਿਰ ਸਾਰਿਆਂ ਦੀ ਇਹਨਾਂ ਨਿੱਕੇ ਪਲੇਅਰਾਂ ਸਾਡਿਆਂ ਦੀ ਇਕੱਠੀ ਐਂਟਰੀ ਹੋਈ ਸਾਰਿਆਂ ਦੀ।
ਹੂੰ।
ਜਦੋਂ ਅਸੀਂ ਤਗੜੇ ਹੋ ਗਏ ਮਗਰ ਮਿੰਟੋ ਮਿੰਟ ਹੀ ਇਹ ਤਿਆਰ ਹੋ ਗਏ, ਸਾਲ ਡੇਢ 'ਚ ਇਹ ਵੀ ਨਾਲ ਸਾਡੇ ਬਰੋਬਰ ਖੜ੍ਹ ਗਏ। ਫਿਰ ਟੀਮ ਹੀ ਇੰਨੀ ਤਗੜੀ ਹੋ ਗਈ, ਜਿੱਥੇ ਜਾਂਦੀ ਸੀ ਜਿੱਤਦੀ ਸੀ। ਚਲੋ ਕਿਰਪਾ ਹੋ ਗਈ ਗੁਰੂ ਰਾਮਦਾਸ ਦੀ। ਵੀ ਜਦੋਂ ਅਸੀਂ ਨਵਾਂ ਖੇਡਣਾ ਸ਼ੁਰੂ ਕੀਤਾ, ਅਸੀਂ ਤਾਂ ਸੋਚਿਆ ਵੀ ਇੱਥੇ ਮੇਲੇ ਮੂਲੇ ਖੇਡਣੇ।
ਹੂੰ।
ਫਿਰ ਭਾਜੀ ਨੇ ਮੈਨੂੰ ਕਿਹਾ ਮੈਂ ਤੁਹਾਨੂੰ ਕਬੱਡੀ ਬਾਰੇ ਦਿਖਾਉਣਾ ਵੀ ਚਲੋ ਮੇਰੇ ਨਾਲ।
ਹੂੰ।
ਫਿਰ ਸਾਨੂੰ ਗੁਰੂ ਗੋਬਿੰਦ ਸਿੰਘ ਸਟੇਡੀਅਮ ਲੈ ਕੇ ਗਏ।
ਹੂੰ।
ਪਹਿਲਾਂ ਤਾਂ ਇੱਥੇ ਲੈ ਕੇ ਗਏ ਕਪੂਰਥਲੇ, ਉੱਥੇ ਉਹਨਾਂ ਸਾਨੂੰ ਕਿੰਦੇ ਬਿਹਾਰੀਪੁਰੀਏ ਨਾਲ ਮਿਲਾਇਆ, ਗਰਲਾਲ ਨਾਲ ਫੋਟੋਆਂ ਖਿਚਾਈਆਂ।
ਹੂੰ। ਉਦੋਂ ਗਰਨਾਲ ਸਟੇਡੀਅਮ ਬੜੇ ਵਧੀਆ ਮੈਚ ਹੁੰਦੇ ਹੁੰਦੇ ਸੀ।
ਹਾਂ ਹਾਂਜੀ, ਦੁੱਲੇ ਭਾਜੀ ਨਾਲ ਮਿਲਾਇਆ ਹੈ ਨਾ, ਉਦੋਂ ਦੁੱਲੇ ਭਾਜੀ ਨੂੰ ਨਹੀਂ ਸੀ ਜਾਣਦੇ।
ਹੂੰ।
ਅਤੇ ਇਹਦੇ ਨਾਲ ਸੋਨੂੰ ਜੰਪ ਨਾਲ ਮਿਲਾਇਆ, ਇਹ ਸਾਰੇ ਪਲੇਅਰਾਂ ਨਾਲ, ਸਾਹਿਬ ਚਲੱਦੇ ਵਾਲੇ ਨਾਲ ਮਿਲਾਇਆ, ਸਾਹਿਬ ਵੀ ਬੜਾ ਤੇਜ਼ ਸੀ ਉਦੋਂ।
ਅੱਛਾ। ਹਾਂ।
ਅਤੇ ਬਾਅਦ 'ਚ ਅਸੀਂ ਚਲੋ ਸਾਹਿਬ ਨਾਲ ਵੀ ਮਿੱਤਰਤਾ ਬਣ ਗਈ, ਬੜੇ ਮੈਚ ਇਕੱਠੇ ਖੇਡੇ। ਅਤੇ ਫਿਰ ਸਾਨੂੰ ਗੁਰੂ ਗੋਬਿੰਦ ਸਿੰਘ ਸਟੇਡੀਅਮ ਲੈ ਕੇ ਗਏ ਆ।
ਹੂੰ।
ਉਦੋਂ ਨਾ ਸਾਡੇ ਕੋਲ ਕੋਈ ਗੱਡੀ ਸੀ, ਬੱਸਾਂ 'ਤੇ ਇੱਥੋਂ ਚੜ੍ਹ ਜਾਣਾ। ਅਤੇ ਜਾ ਕੇ ਅਸੀਂ ਤੇ ਮੈਚ ਵੇਖਿਆ ਉੱਥੇ ਪਹਿਲੀ ਵਾਰੀ। ਫਿਰ ਜਦੋਂ ਮੈਨੂੰ ਸ਼ੌਂਕ ਪਿਆ ਹੈ ਨਾ, ਉੱਥੇ ਮੈਂ ਸੰਦੀਪ ਭਾਜੀ ਨੂੰ ਲੱਲੀਆਂ ਵਾਲੇ ਨੂੰ ਵੇਖਿਆ ਖੇਡਦਾ, ਮੰਗਾ ਮਿੱਠੇਪੁਰੀਆ, ਸੰਦੀਪ ਲੱਲੀਆਂ ਅਤੇ ਲੱਕੀ ਕੁਰਾਲੀ, ਯਾਰ ਤਿੰਨੇ ਰੇਡਰ, ਮੰਗਾ ਵੀ ਤਗੜਾ, ਸੰਦੀਪ ਵੀ।
ਹੂੰ। ਅੱਛਾ। ਹੂੰ। ਹੂੰ।
ਮੈਂ ਬਸ ਉਦੋਂ ਮੈਨੂੰ ਇਹ ਸੁਪਨਾ ਮੈਂ ਮਨ 'ਚ ਲਿਆ ਵੀ ਯਾਰ ਪਲੇਅਰ ਬਣਨਾ ਤਾਂ ਸੰਦੀਪ ਵਰਗਾ ਬਣਨਾ, ਵੀ ਜਿੱਦਾਂ ਇਹਦਾ ਜੁੱਸਾ ਜੱਸਾ ਹੈ ਵੀ ਐਵੇਂ ਹੀ ਚਲੋ ਮੇਰਾ ਮੁੜ ਕੇ ਮਾਲਕ ਨੇ ਬਣਾ ਤਾ।
ਲੱਕੀ ਕਰਾਲੀ ਬੜਾ ਵਧੀਆ ਰੇਡਰ ਸੀ ਹਨਾ। ਹੂੰ।
ਇਹ ਕਬੱਡੀਆਂ ਹੱਸ ਹੱਸ ਕੇ ਪਾਉਂਦਾ ਸੀ।
ਹੂੰ।
ਮੈਂ ਤਾਂ ਫਿਰ ਦਿਨ ਰਾਤ ਇਹੀ ਸੁਪਨਾ ਰਿਹਾ ਵੀ ਯਾਰ ਕਬੱਡੀ ਖੇਡਣੀ, ਇੱਦਾਂ ਦਾ ਹੀ ਸਰੀਰ ਬਣਾਉਣਾ, ਭਾਵੇਂ ਕੁਛ ਕਰੀਏ।
ਉਦੋਂ ਆਪਣੇ ਜਦੋਂ ਤੁਸੀਂ ਪਹਿਲੀ ਵਾਰੀ ਬਿੱਟੂ ਦੁਗਾਲ ਨੂੰ ਮਿਲੇ ਤੇ ਉਦੋਂ ਕੋਈ ਉਹਨਾਂ ਦੇ ਨਾਲ ਗੱਲਬਾਤ ਹੋਈ ਉੱਥੇ?
ਬਿੱਟੂ ਦਗਾ ਨਹੀਂ, ਉਦੋਂ ਨਹੀਂ ਹੋਈ। ਫਿਰ ਮੈਂ ਦੋ ਹਜ਼ਾਰ ਸੱਤ 'ਚ ਬਿੱਟੂ ਭਾਜੀ ਤੇ ਮੈਂ ਇੱਕੇ ਜਹਾਜ਼ 'ਚ ਬਹਿ ਕੇ ਗਏ ਹਾਂ ਅਸੀਂ ਇੱਥੇ, ਮਤਲਬ ਉਹਨਾਂ ਗਾਂਹ ਟੋਰਾਂਟੋ ਜਾਣਾ ਸੀ ਕਿ ਕੈਨੇਡਾ ਜਾਣਾ ਸੀ ਉਹਨਾਂ ਨੇ, ਅਤੇ ਮੈਂ ਬਰਮਿੰਘਮ ਉਤਰਨਾ ਸੀ।
ਅੱਛਾ। ਹੂੰ ਹੂੰ।
ਮੈਂ ਉਦੋਂ ਡਰਬੀ ਵੱਲੋਂ ਖੇਡਣ ਗਿਆ ਹਾਂ ਪਹਿਲੇ ਸਾਲ, ਗੁਰੂ ਅਰਜਨ ਦੇਵ ਕਬੱਡੀ ਕਲੱਬ ਡਰਬੀ।
ਅੱਛਾ ਅੱਛਾ। ਹੂੰ ਹੂੰ।
ਉੱਥੇ ਮੈਨੂੰ ਨਾ ਭਾਜੀ ਦਾ ਆਦਤ ਸੀ, ਬੰਦੇ ਬੜੇ ਨਾਈਸ ਸੀ ਵੀ ਮਖੌਲ ਕਰਦੇ।
ਹੂੰ ਹੂੰ।
ਮੈਂ ਉਹਨਾਂ ਨੂੰ ਕਿਹਾ, ਭਾਜੀ ਤੁਸੀਂ ਬਿੱਟੂ ਦੁਗਾਲ ਨਹੀਂ?
ਅੱਛਾ।
ਕਹਿੰਦਾ ਨਹੀਂ ਨਹੀਂ ਯਾਰ, ਕਿੱਥੇ ਬਿੱਟੂ ਦੁਗਾਲ, ਕਿੱਥੇ ਮੈਂ, ਹੈ ਨਾ।
ਹਾਂ, ਅੱਛਾ।
ਉਹਨਾਂ ਮੈਨੂੰ ਟੀਚਰ ਜੀ ਕੀਤੀ। ਮੈਂ ਕਿਹਾ ਭਾਜੀ ਭਾਵੇਂ ਟੀਚਰਾਂ ਕਰੋ ਵੀ ਮੈਂ ਤੁਹਾਡਾ ਫੈਨ ਆ ਬੜਾ।
ਹਾਂ। ਹੂੰ।
ਵੀ ਕਹਿੰਦਾ ਕਿੱਥੇ ਚੱਲਿਆ ਤੂੰ?
ਹੂੰ।
ਮੈਂ ਕਿਹਾ ਜੀ ਮੈਂ ਗੁਰੂ ਇੱਥੇ ਗੁਰੂ ਅਰਜਨ ਦੇਵ ਕਬੱਡੀ ਕਲੱਬ ਸ਼ੌ ਸ਼ੌਕਰ ਜਿਹੜੇ ਆ ਡਰਬੀ ਵੱਲੋਂ ਖੇਡਣ ਚੱਲਿਆ।
ਹੂੰ ਹੂੰ। ਹੂੰ।
ਫਿਰ ਉਹ ਭਾਜੀ ਨੇ ਬਾਅਦ 'ਚ ਮੈਨੂੰ ਮਜ਼ਾਕ ਨਹੀਂ ਕੀਤਾ, ਮੈਨੂੰ ਕਹਿੰਦਾ ਮੈਂ ਟੋਰਾਂਟੋ ਚੱਲਿਆ। ਵੀ ਅਸੀਂ ਇਕੱਠੇ ਰਾਹ 'ਚ ਸਾਡਾ ਸਟੇਅ ਸੀ, ਮੇਰੇ ਖਿਆਲ ਕੁਵੈਤ ਸੀ ਕਿ ਇਰਾਕ ਸੀ, ਉੱਥੇ ਅਸੀਂ ਦੋ ਤਿੰਨ ਘੰਟੇ ਇਕੱਠੇ ਬੈਠੇ ਰਹੇ ਅਤੇ ਉੱਥੇ ਗੱਲਾਂ ਬਾਤਾਂ ਹੋਈਆਂ ਨਾ।
ਅੱਛਾ। ਹੂੰ ਹੂੰ ਹੂੰ।
ਮੈਂ ਕਿਹਾ ਵੀ ਇੱਦਾਂ ਭਾਜੀ ਮੈਂ ਤੁਹਾਨੂੰ ਕਪੂਰਥਲੇ ਮਿਲਿਆ ਹਾਂ ਪਹਿਲੀ ਵਾਰ, ਤੁਹਾਨੂੰ ਗੁਰੂ ਉੱਥੇ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਵੀ ਵੇਖਿਆ ਅਤੇ ਤੁਹਾਨੂੰ ਵੇਖ ਕੇ ਹੀ ਅਸੀਂ ਮਤਲਬ ਖੇਡਣ ਲੱਗੇ ਵੀ ਬਿੱਟੂ ਭਾ ਹੋਣੀ ਇੰਨੇ ਤਗੜੇ ਸਟੋਪਰ ਹੋਏ ਆ, ਚਲੋ ਮੈਂ ਤਾਂ ਰੇਡਰ ਹਾਂ।
ਅੱਛਾ। ਹੂੰ।
ਅਤੇ ਉਹਨਾਂ ਨਾਲ ਇਹ ਗੱਲਾਂ ਬਾਤਾਂ ਉਹ ਫਿਰ ਮੇਰੀਆਂ ਚੱਲਦੀਆਂ।
ਪਰ ਆਪਣੇ ਦੇਖ ਲਓ, ਉਹ ਜਿੰਨੇ ਵੱਡੇ ਹੈਗੇ ਸੀਗੇ, ਉਹਨਾਂ ਮਾਣ ਨਹੀਂ ਸੀ ਕਰਦੇ ਆਪਣੀ ਗੇਮ ਦਾ ਨਾ।
ਨਹੀਂ, ਮਾਂ ਨੂੰ ਇੱਦਾਂ ਸੀ ਨਾ ਵੀ ਬੰਦੇ ਜਿਹੜੇ ਚਲੇ ਗਏ ਆ, ਜਿਹੜੇ ਆਪਣੇ ਭਰਾ ਚਲੇ ਗਏ ਦੁਨੀਆ ਦੇ ਨਹੀਂ, ਉਹ ਸਾਰੇ ਹੀ ਇੱਦਾਂ ਦੇ ਸੀ।
ਹਾਂ, ਸਾਰੇ ਇੱਦਾਂ ਦੇ ਸੀ।
ਨਾ ਤਾਂ ਸੁਖਮਨ ਕਰਦਾ ਸੀ ਮਾਣ, ਉਹ ਵੀ ਹੱਸ ਕੇ ਮਿਲਦਾ ਸੀ, ਨਾ ਹੀ ਇਹ ਬਿੱਟੂ ਭਾਜੀ, ਹੋਰ ਵੀ ਜਿਹੜੇ ਆ ਪੂਰੇ ਹੋ ਗਏ ਵਿਚਾਰੇ, ਸਾਰੇ ਹੀ ਬੰਦੇ ਚੰਗੇ ਸੀ।
ਹਾਂ, ਸਹੀ ਗੱਲ ਹੈ। ਹੂੰ ਹੂੰ।
ਜਿਵੇਂ ਇੱਥੇ ਉਹਨਾਂ ਦੀ ਲੋੜ ਆ, ਉੱਥੇ ਮਾਲਕ ਨੂੰ ਵੀ ਖਰੇ ਉਹਨਾਂ ਦੀ ਜ਼ਿਆਦਾ ਲੋੜ ਆ।
ਉਸਤਾਦ ਜੀ, ਆਪਣੇ ਸੁਖਮਨ ਭਾਈ ਦੇ ਨਾਲ ਮੈਚ ਆਪਣੇ ਲੱਗੇ ਹੋਏ ਤੁਹਾਡੇ?
ਸੁਖਮਨ ਭਾਜੀ ਨਾਲ ਮੇਰੇ ਬੜੇ ਮੈਚ, ਮਤਲਬ ਨਾਲ ਮੈਨੂੰ ਸੁਖਮਨ ਸੱਦਦਾ ਰਿਹਾ ਖੇਡਣ ਆਪਦੇ ਨਾਲ।
ਅੱਛਾ।
ਹਾਂ, ਸ਼ੇਰੇ ਨਾਲ ਜ਼ਿਆਦਾ ਦੋਸਤੀ ਸੀ ਸੁਖਮਨ ਦੀ, ਕਿਉਂਕਿ ਸ਼ੇਰੇ ਨੇ ਨਾ ਜਦੋਂ ਸ਼ੇਰਾ ਕਾਇਮ ਹੋਇਆ ਤੇ ਸ਼ੇਰੇ ਨੂੰ ਸੁਖਮਨ ਨੇ ਸੱਦਣਾ ਉੱਧਰ ਮੈਚ ਉਹਲੇ ਵਾਲੇ ਜਿੰਨੇ ਲੋਕਲ ਮੈਚ ਹੋਣੇ।
ਹੂੰ ਹੂੰ ਹੂੰ।
ਤੇ ਹੀਰਾ ਹੁੰਦਾ ਸੀ ਉਹਦੇ ਚਾਚੇ ਦਾ ਮੁੰਡਾ ਸੁਖਮਨ ਦਾ, ਹੀਰੇ ਨੇ ਤੇ ਸੁਖਮਨ ਨੇ ਕਬੱਡੀਆਂ ਪਾਉਣੀਆਂ, ਵਿੱਚ ਸ਼ੇਰਾ ਬੜਾ ਤਗੜਾ ਸੀ ਅਤੇ ਨਹੀਲੇ ਨੂੰ ਨਾਲ ਲੈ ਜਾਣਾ ਸ਼ੇਰੇ ਨੇ।
ਹਾਂਜੀ। ਹੂੰ। ਅੱਛਾ।
ਫਿਰ ਜੋ ਸਾਡੇ ਵਾਲੇ ਮੈਚ ਹੋਣੇ, ਮੇਰਾ ਨਾ ਉਦੋਂ ਦੋ ਹਜ਼ਾਰ ਨੌ ਦੀ ਗੱਲ, ਮੇਰੇ ਮੋਢੇ ਦਾ ਆਪਰੇਸ਼ਨ ਹੋਇਆ ਸੀ, ਮੈਂ ਨਹੀਂ ਸੀ ਮੈਚ ਖੇਡਦਾ, ਮੈਂ ਆਪਰੇਸ਼ਨ ਕਰਾਇਆ ਸੀ। ਇੱਧਰ ਸਾਡੇ ਏਰੀਏ ਜਿਹੜੇ ਮੈਚ ਹੋਣੇ, ਉਸ ਸ਼ੇਰੇ ਨੇ ਸੱਦ ਲੈਣਾ ਹੈਪੀ ਨੂੰ, ਚੋਲੇ ਵਾਲੇ ਨੂੰ ਅਤੇ ਸੁਖਮਨ ਨੂੰ।
ਹੂੰ
ਸ਼ੇਰੇ ਦੀ ਅਤੇ ਸੁਖਮਨ ਦੀ ਬੜੀ ਯਾਰੀ ਸੀ ਵੀ ਉਹਨੇ ਉੱਧਰ ਸਾਰੇ ਸ਼ੇਰੇ ਨੇ ਅਤੇ ਨਹੀਲੇ ਨੇ ਖਿਡਾਉਣੇ, ਇੱਧਰ ਹੈਪੀ ਨੇ ਅਤੇ ਸੁਖਮਨ ਨੇ ਖਿਡਾਉਣੇ ਸਾਡੇ ਏਰੀਏ ਦੇ ਟੂਰਨਾਮੈਂਟ।
ਹੂੰ ਹੂੰ।
ਅਤੇ ਵਾਧੂ ਮੈਚ ਲੱਗੇ, ਅਸੀਂ ਸੁਖਮਨ ਦੇ ਨਾਨਕੇ ਵੀ ਖੇਡ ਕੇ ਆਏ ਹਾਂ, ਅਸੀਂ ਤੇ ਸੁਖਮਨ ਵੱਲੋਂ ਹੀ ਖੇਡ ਕੇ, ਮੈਂ ਅਤੇ ਸ਼ੇਰਾ ਦੋਵੇਂ, ਅਤੇ ਸੰਮਾ ਬਰਨਾਲੀਆ।
ਅੱਛਾ। ਸਮਾਂ ਹੋਣਾ ਬੜਾ ਵਧੀਆ ਜਾਫੀ ਹੈ ਨਾ, ਉਹਦੇ ਨਾਲ ਬੜੀ ਯਾਰੀ ਹੈ ਤੁਹਾਡੀ ਹੈ ਨਾ?
ਹਾਂ, ਸੰਮਾ ਉਸਤਾਦ ਪੂਰਾ ਤਗੜਾ ਹੈ। ਹਾਂਜੀ, ਯਾਰੀ ਆਪਣੀ ਹੁਣ ਵੀ ਉਹਨਾਂ ਨਾਲ ਆ, ਸਾਰਿਆਂ ਨਾਲ ਹੀ ਆ, ਭੈਣ ਭਰਾਵਾਂ ਨਾਲ।
ਹੂੰ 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 ਹੂੰ
ਅਤੇ ਉਹਨਾਂ ਦਾ ਬਹੁਤ ਹੱਥ ਸੀ ਆਪਣੇ ਅੱਗੇ ਇੱਧਰ ਆਉਣ 'ਚ ਗੇਮ 'ਚ। ਸੰਮੇ ਬਰਨਾਲੀਏ ਦਾ ਹੋ ਗਿਆ, ਜਗਦੀਪ ਵਾਂਝ ਦਾ, ਪੰਮੇ ਨਵਾਜੀਪੁਰੀਏ ਦਾ। ਫਿਰ ਜਿੱਦਾਂ ਤੁਹਾਨੂੰ ਪਤਾ ਵੀ ਅਗਾਂਹ ਮੀਰੀ ਪੀਰੀ ਦਸ਼ਮੇਸ਼ 'ਚ ਚਲੇ ਗਏ, ਉਸ ਤੋਂ ਬਾਅਦ ਫਿਰ ਮਠੱਡਿਆਂ 'ਚ ਸਾਲ ਦੋ ਸਾਲ ਲਾਏ ਆ ਤਾਊ ਭਾਜੀ ਉਹਨਾਂ ਦੇ ਕਹਿਣ 'ਤੇ।
ਹੂੰ।
ਉਸ ਤੋਂ ਬਾਅਦ ਫਿਰ ਇੱਧਰ ਆ ਗਏ ਆਪਾਂ ਮੀਰੀ ਪੀਰੀ 'ਚ, ਫਿਰ ਮੀਰੀ ਪੀਰੀ 'ਚ ਹੀ ਟਿਕੇ ਰਹੇ ਜਿੰਨਾ ਚਿਰ ਖੇਡੇ ਹਾਂ।
ਅੱਛਾ, ਮੀਰੀ ਪੀਰੀ ਜੀ ਕਿੰਨੇ ਸਾਲ ਖੇਡੇ ਤੁਸੀਂ?
ਤੁਸੀਂ ਦੇਖ ਲਓ ਵੀ ਤੇਰ੍ਹਾਂ 'ਚ ਮੈਂ ਗਿਆ ਹਾਂ, ਬਸ ਮੀਰੀ ਪੀਰੀ ਲਈ ਖੇਡਿਆ।
ਹੂੰ
ਹੁਣ ਜਦੋਂ ਛੱਡਤੀ ਆ ਬਸ ਛੱਡਤੀ, ਫਿਰ ਟੀਮ ਨਹੀਂ ਬਣੀ ਅਠਾਰਾਂ ਉੱਨੀ ਤੋਂ ਬਾਅਦ।
ਹੂੰ। ਬਾਕੀ ਇੱਕ ਵਾਰ ਫਿਰ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ ਆ।
ਹਾਂਜੀ,
ਇਹ ਵੀਡੀਓ ਸਿਰਫ ਨਾ ਧੰਨਵਾਦ ਕਰਨ ਵਾਸਤੇ ਹੀ ਸੀ ਤੇ ਬਾਕੀ ਮੈਂ ਹਾਂ।
ਬਸ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਵੀ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਆਪਣੇ 'ਤੇ ਇੰਨੀਆਂ ਉਪਕਾਰ ਕੀਤੇ ਆ, ਆਪਾਂ ਨੂੰ ਮਤਲਬ ਅਰਦਾਸਾਂ ਕੀਤੀਆਂ, ਵੀ ਆਪਾਂ ਉਹਨਾਂ ਦਾ ਹੱਥ ਜੋੜ ਕੇ ਹੈ ਨਾ ਨਿ ਬੜੀ ਨਿਮਰਤਾ ਦੇ ਨਾਲ ਧੰਨਵਾਦ ਕਰਦੇ ਪਏ ਹਾਂ ਵੀ ਮਹਾਰਾਜ ਸਭ ਨੂੰ ਤਰੱਕੀਆਂ ਦੇਵੇ, ਸਭ ਨੂੰ ਤੰਦਰੁਸਤੀ ਬਖਸ਼ੇ ਅਤੇ ਸਾਰਿਆਂ ਦਾ ਧੰਨਵਾਦ।
ਹੂੰ ਹੂੰ ਹੂੰ।